ਖੜ। ਕੌਣ ਆ? ਬੇਬੇ ਆ।
ਪਤਾ ਨੀਰਾ ਪੁੱਤ?
ਹਾਂ ਬੇਬੇ, ਪਤਾ।
ਮੈਂ ਤੈਨੂੰ ਐਂ ਕਹਿੰਦੀ ਸੀ।
ਹਾਂ।
ਮੈਂ ਕਿਹਾ ਤੂੰ ਦਾਰੂ ਛੱਡ ਦੇ।
ਹੁਣ ਤਾਂ ਬੇਬੇ ਪੀਤੀ ਨੀ ਮੈਂ ਕਦੇ।
ਤੇ ਬੋਤਲ ਫਿਰ ਐਵੇਂ ਆ ਗਈ ਉੱਥੋਂ?
ਉਹ ਤਾਂ ਬੇਬੇ ਪਹਿਲਾਂ ਬੁੱਲਾਂ ਦੀ ਪਈ ਸੀਗੀ।
ਹੁਣ ਤਾਂ ਦੇਖ ਇੱਕ ਵਾਰ ਤਾਂ ਮੈਂ ਮੋੜ ਲਈ, ਜੇ ਭਈ ਦੁਬਾਰੇ ਜਾਊਗੀ ਫਿਰ ਮੈਂ ਕੀ ਝੂਠ ਬੋਲੂੰ? ਹੁਣ ਵਾਰ-ਵਾਰ ਹੀ ਝੂਠ ਬੋਲੀ ਜਾਵਾਂਗੇ ਅਸੀਂ। ਤੂੰ ਆਪਦੇ ਹਰਕਤਾਂ ਤੋਂ ਬਾਜ਼ ਆ ਜਾ।
ਹੂੰ। ਕੋਈ ਕੋਈ ਗੱਲ ਨੀ ਬੇਬੇ, ਹੁਣ ਨੀ ਮੈਂ ਪੀਆ ਕਰਦਾ।
ਮਸਾਂ ਘਰ ਵਸਿਆਗਾ, ਜਾੜ ਤਾਂ ਜਦੋਂ ਮਰਜ਼ੀ ਲੈ।
ਉਹ ਤਾਂ ਗੱਲ ਠੀਕ ਆ।
ਤੇਰੇ ਕਿਸੇ ਨੇ ਗੱਲ ਤੇ ਅੰਗੂਠਾ ਰੱਖਿਆ ਵੀ ਤੂੰ ਪੀ?
ਹੂੰ, ਅੰਗੂਠਾ ਤਾਂ ਕਿਹਨੇ ਰੱਖਣਾ ਸੀ ਬੇਬੇ, ਟਾਈਮ ਹੋ ਗਿਆ ਸੀ ਨਾ ਪੀਂਦੇ ਨੂੰ, ਐ ਹੁੰਦਾ ਸੀ ਚੱਲ ਹੌਲੀ ਹੌਲੀ ਛੱਡ ਦਾਂਗੇ, ਹੌਲੀ ਹੌਲੀ ਛੱਡ ਦਾਂਗੇ।
ਭਈ ਹੁਣ ਤਾਂ ਛੱਡਣੀ ਪਊਗੀ। ਦੇਖ ਗੁੱਸਾ ਕਰ ਗਿੱਲਾ ਕਰ, ਜੇ ਤਾਂ ਆਪਦਾ ਘਰ ਵਸਾਉਣਾ ਹੈ। ਜੇ ਭਾਈ ਜਾੜਨਾ ਹੈ, ਫਿਰ ਜਦੋਂ ਮਰਜ਼ੀ ਜਾੜ ਲਾ।
ਨਾ ਨਾ ਬੇਬੇ, ਹੁਣ ਨੀ ਪੀਂਦੇ ਹੈਗੇ।
ਹੁਣ ਮੈਂ ਵੀ ਦੇਖ ਤੇਰੇ ਸਾਹਮਣੇ ਕਿੰਨੇ ਕੁ ਝੂਠ ਬੋਲੂੰ, ਉਹਦੇ ਤਾਂ ਝੂਠ ਸੱਠ ਬੋਲ ਕੇ ਰੱਖ ਲਈ ਚੱਲ।
ਹੂੰ।
ਇੱਕ ਨਾ ਇੱਕ ਦਿਨ ਤਾਂ ਪਤਾ ਲੱਗਦਾ ਹੀ ਹੈ, ਮੂਹਰੇ ਸਾਰੀ ਸੱਚੀ ਗੱਲ ਆਉਂਦੀ ਹੀ ਹੈ।
ਸਹੀ ਗੱਲ ਆ ਬੇਬੇ।
ਪਤਾ ਨੀਰਾ?
ਹਾਂ, ਨੀਰਾ ਦਾ ਪਤਾ ਹੀ ਆ, ਮੈਂ ਅਜੇ ਖੁੱਲੀ ਬੜੀ ਖੁੱਲੀ ਮੈਂ ਭੀੜੀ ਕਰਤੀ।
ਤੂੰ ਹੀ ਬੰਨ ਕੇ ਗਿਆ।
ਉਦੋਂ ਮੈਂ ਕਾਹਲੀ ਚ ਬੰਨ ਗਿਆ ਸੀਗਾ।
ਜਾਣਾ ਸੀ ਕਿਤੇ ਅੱਜ?
ਮੈਂ ਜਾਂਦਾ ਸੀਗਾ, ਖੇਤ ਜਾ ਕੇ ਆਉਂਦਾ ਸੀਗਾ।
ਅੱਛਾ।
ਹੂੰ।
ਤੇ ਚੱਲ ਕੋਈ ਸਬਜ਼ੀ ਸੁਬਜ਼ੀ ਤੋੜ ਲਈ ਖੇਤੋਂ, ਇੰਨੀਆਂ ਮਹਿੰਗੀਆਂ ਦਾਲਾਂ ਸਬਜ਼ੀਆਂ ਹੋ ਰਹੀਆਂ ਨੇ।
ਲੈ ਆਉਂਗਾ, ਚੌਲੇ ਖੜੇ ਨੇ, ਚੌਲੇ ਤੋੜ ਲਿਆਉਂਗਾ।
ਬਸ ਫਿਰ ਠੀਕ ਆ, ਲੈ ਆਈ ਇੱਥੋਂ ਜਾਂਦਾ ਤਾਂ ਝੋਲਾ ਲੈ ਜੀ ਚੱਕ ਕੇ। ਮੈਂ ਤਾਂ ਹੀ ਦੇਖਣ ਆਈ ਸੀ, ਮੈਂ ਲੈ ਨੀਰਾ ਪਾਇਆ, ਮੈਂ ਚੱਲ ਇੰਨਾ ਸ਼ੁਕਰ ਤੂੰ ਪਾਤਾ।
ਹੂੰ, ਕੋਈ ਗੱਲ ਨੀ। ਨਾ ਨਾ, ਪਾਤਾ ਹੀ ਨੀਰਾ ਦਾ।
ਚੱਲ ਠੀਕ ਆ, ਮੈਂ ਤਾਂ ਜਾਣੀ ਆ।
ਠੀਕ ਹੈ ਬੇਬੇ।
ਪਾਣੀ ਪੂਣੀ ਪਿਆਇਆ ਹੀ ਹੁਣ ਕੰਮ ਨਿਬੇੜਦੀ ਇਹਨਾਂ ਨੂੰ।
ਪਿਆ ਤਾ, ਪਿਆ ਤਾ।
ਲੈ ਐਂ ਕਰਦੀ ਆ, ਮੰਮੀ ਨੂੰ ਪੁੱਛ ਕੇ ਆਉਂਦੀ ਆ।
ਵੀਰਪਾਲ।
ਹਾਂਜੀ, ਆ ਜਾਓ। ਵੀ ਸਬਜ਼ੀ ਕੀ ਬਣਾਉਣੀ ਆ?
ਇੱਧਰ ਆ।
ਹਾਂਜੀ, ਇੱਧਰ ਹੀ ਆ। ਆ ਗਏ ਤੁਸੀਂ? ਪਾਇਆ ਨੀਰਾ?
ਨੀਰਾ ਦਾ ਪਾਇਆ, ਪਾਣੀ ਦਾ ਗਲਾਸ ਦੇ ਇੱਕ ਤਾਂ।
ਪਾਣੀ ਦਿੰਨੀ ਆ ਮੈਂ।
ਤੇ ਇੱਕ ਝੋਲਾ ਦੇ।
ਝੋਲਾ ਕਿਉਂ, ਕਿਤੇ ਜਾਣਾ ਸੀਗਾ?
ਝੋਲਾ ਮੈਂ ਆਉ ਸੀਗਾ, ਖੇਤ ਜਾ ਕੇ ਆਉਂਗਾ, ਚੌਲੇ ਖੜੇ ਸੀ, ਮੈਂ ਚੌਲੇ ਤੋੜ ਲਿਆਉਂਗਾ।
ਅੱਛਾ, ਆ ਲਓ ਪਾਣੀ। ਚੱਲ ਲੈ ਆਓ ਸਬਜ਼ੀ। ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਤੇ ਬਾਹਰ ਫਿਰ ਕਿਸੇ ਨਾਲ ਰਲਿਓ ਰੁਲਿਓ ਨਾ, ਠੀਕ ਆ ਨਾ? ਟਾਈਮ ਨਾਲ ਸਬਜ਼ੀ ਲੈ ਕੇ ਆ ਜਾਓ, ਬਣਾਉਣੀ ਸੀ। ਮੈਂ ਤਾਂ ਹੀ ਸੋਚੀ ਜਾਂਦੀ ਸੀਗੀ, ਹੁਣ ਬੇਬੇ ਕੋਲ ਹੀ ਜਾਂਦੀ ਸੀਗੀ ਵੀ ਕੀ ਸਬਜ਼ੀ ਬਣਾਉਣੀ ਆ, ਤੇ ਆਲੂ ਤੇ ਮੈਂ ਤਾਂ ਪਿਆਜ਼ ਚੱਕ ਰੱਖੇ ਸੀਗੇ ਫਿਰ ਫਿਰ ਤੁਸੀਂ ਠੀਕ ਆ, ਫਿਰ ਆ ਜਾਇਓ, ਕਿਸੇ ਕੋਲ ਖੜੇ ਹੋਣਾ, ਠੀਕ ਆ ਨਾ?
ਮੈਂ ਚੌਲੇ ਲੈ ਕੇ ਹੁਣ ਮੁੜਨਾ।
ਤੁਹਾਨੂੰ ਤਾਂ ਪਤਾ ਹੀ ਹੈਗਾ ਵੀ ਨਾਲੇ ਐਵੇਂ ਪੈਗ ਪੁੱਗ ਨਾ ਲਾ ਲਿਓ।
ਕੁਝ ਕਿਧਰੇ ਲਾਉਂਦਾ ਬੇਬੂਗ। ਤੈਨੂੰ ਐ ਕਹਿੰਦਾ ਸੀਗਾ, ਮੈਂ ਖੇਤ ਮਾਂ ਚੌਲੇ ਛੇਤੀ ਤੋੜ ਲਿਆ, ਮੈਂ ਉਹਨੂੰ ਲੈ ਜਾ ਗੱਗੂ ਨਾਲ।
ਨਾ ਨਾ ਜੀ, ਹੁਣ ਗੱਗੂ ਨੂੰ ਕਾਹਦੇ ਵਾਸਤੇ ਲੈ ਕੇ ਜਾਣਾ? ਤੁਸੀਂ ਖੁਦ ਹੀ ਲੈ ਆਇਓ, ਕੋਈ ਗੱਲ ਨਹੀਂ, ਦਸ ਮਿੰਟ ਲੇਟ ਹੋ ਜਾ ਆ ਜਾਓਗੇ ਤੁਸੀਂ, ਐਡੀ ਕੀ ਗੱਲ ਹੈ।
ਫਿਰ ਮੈਂ ਤੂੰ ਐ ਨਾ ਕਹੀਂ ਕਿਸੇ ਨੂੰ ਕੋਲ ਖੜ ਗਿਆ ਨਾ।
ਨਾ ਨਾ, ਕੋਈ ਗੱਲ ਨਹੀਂ, ਮੈਂ ਤੇ ਬੇਬੇ ਫਟਾਫਟ ਕੱਟ ਲਾਂਗੇ ਅਸੀਂ, ਸਾਨੂੰ ਕਿਹੜਾ ਟਾਈਮ ਲੱਗਣਾ। ਹੁਣ ਸਬਜ਼ੀ ਬਣਾ ਦੂੰਗੀ ਮਿੰਟ 'ਚ ਹੀ। ਜਾਓ ਤੁਸੀਂ, ਖੜੇ ਹੋ ਨਾ ਕਿਸੇ ਕੋਲ ਪੱਕਾ।
ਚੱਲ ਠੀਕ ਆ, ਝੋਲਾ।
ਝੋਲਾ ਤਾਂ ਆ ਲੈ ਜਾਓ, ਆ ਪਿਆ ਝੋਲਾ, ਹਾਂ ਲੈ ਜਾਓ।
ਲੈ।
ਆ ਜਾਓ, ਪਰ ਖੜੇ ਹੋਣਾ ਫਿਰ ਵੀ।
ਨਾ ਨਾ, ਮੈਂ ਤਾਂ ਹੁਣ ਆ ਜੂ।
ਠੀਕ ਆ।
ਆਖੇ ਮੈਂ ਗੱਗੂ ਨੂੰ ਲੈ ਜਾ, ਪਤਾ ਹੀ ਆ ਅੱਗੇ ਘਰ ਵੀ ਤੁਹਾਡਾ ਗੱਗੂ ਨੇ ਹੀ ਪੱਟਿਆ ਗਾ, ਸਾਰਾ ਪਤਾ। ਸਾਰਾ ਦਿਨ ਆਪ ਤਾਂ ਨਸ਼ੇ ਕਰਦਾ ਹੀ ਕਰਦਾ ਸੀ, ਇਹਨਾਂ ਨੂੰ ਵੀ ਸ਼ਰਾਬ ਪੀਣ ਲਾਤਾ। ਚੱਲ ਹੁਣ ਇੰਨਾ ਹੀ ਬਹੁਤ ਆ, ਪਰਮਾਤਮਾ ਦਾ ਸ਼ੁਕਰ ਆ ਜਿਹੜੇ ਇਹ ਸਮਝ ਗਏ, ਸੁਧਰ ਗਏ, ਹੁਣ ਸ਼ਰਾਬ ਵੀ ਨਹੀਂ ਪੀਂਦੇ ਹੈਗੇ। ਚੱਲ ਵਧੀਆ, ਮੇਰਾ ਘਰ ਤਾਂ ਹੁਣ ਸੁਖੀ ਬਸਦਾ। ਚੱਲ ਬੇਬੇ ਕੋਲੇ ਜਾਂਦੀ ਆ, ਦੋ ਮਿੰਟ ਨਾਲੇ ਗੱਲਾਂ ਮਾਰ ਲੂੰਗੀ। ਮੰਮੀ ਤਾਂ ਪਏ ਵੀ ਆ। ਮੰਮੀ, ਮੰਮੀ।
ਹਾਂ ਵੀਰਪਾਲ।
ਤੁਸੀਂ ਪੈ ਗਏ ਕਿਵੇਂ? ਠੀਕ ਹੋ? ਕੁਝ ਦੁਖਦਾ ਤਾਂ ਨਹੀਂ?
ਨਾ ਨਾ, ਮੈਨੂੰ ਤਾਂ ਨਾ ਐਂ ਲੱਗਿਆ ਪਿਆ ਜੀ ਬੁਖਾਰ ਜਿਹਾ ਵਾਲਾ ਵਾਂਗੂ ਹੋਇਆ ਪਿਆ ਗਾ।
ਬੁਖਾਰ? ਦਵਾਈ ਲੈ ਲੈਂਦੇ ਫਿਰ।
ਹਾਂ, ਗੋਲੀ ਜਿਹੀ ਲੈਤੀ ਸੀ ਤਾਂਹੀਓ ਪੈ ਗਈ ਪੁੱਤ ਮੈਂ, ਸਿਰ ਜਾ ਘੁਕੀ ਜਾਂਦਾ ਸੀਗਾ।
ਅੱਛਾ, ਚਲ ਕੋਈ ਨਾ, ਫਿਰ ਪੈ ਜਾਂਦੇ, ਮੈਂ ਤਾਂ ਤੁਹਾਨੂੰ ਉਠਾ ਹੀ ਦਿੱਤਾ ਆ ਕੇ।
ਚੱਲ ਕੋਈ ਨਾ।
ਇਹ ਵੀ ਨਾ ਖੇਤ ਗਏ ਸੀਗੇ ਮੰਮੀ, ਤੇ ਕਹਿੰਦੇ ਵੀ ਨਾ ਉੱਥੇ ਚੌਲੇ ਫਲੀਆਂ ਲੱਗੀਆਂ ਹੋਈਆਂ ਨੇ ਵੀ ਮੈਂ ਤੋੜ ਲਿਆਉਣਾ।
ਅੱਛਾ।
ਮੈਨੂੰ ਵੀ ਆਈ ਸੀ ਵੀ ਕੋਈ ਸਬਜ਼ੀ ਹੈ ਨੀ ਗੀ, ਤੇ ਉਹ ਕਿਹੜਾ ਆਲੂ ਤੇ ਮੈਂ ਪਿਆਜ਼ ਜੇ ਤਾਂ ਚੱਕ ਲਿਆ, ਮੈਂ ਕਿਹਾ ਚੱਲ ਇਹ ਉਹਨਾਂ ਚਿਰ ਕੱਟ ਲਾਂਗੇ।
ਮੈਂ ਹੀ ਕਿਹਾ ਸੀ, ਮੈਂ ਕਿਹਾ ਉੱਥੇ ਲੋਕ ਵੀ ਤੋੜੀ ਜਾਂਦੇ ਨੇ, ਆਪ ਤੇ ਇੱਕ ਦਿਨ ਨੀ ਬਣਾਏ।
ਸਹੀ ਗੱਲ ਆ। ਮੰਮੀ, ਮੈਨੂੰ ਆਏ ਨੀ ਸਮਝ ਆਉਂਦੀ, ਗੱਗੂ ਗੱਗੂ ਕੌਣ ਆ? ਕਹਿੰਦੇ ਸੀ ਗੱਗੂ ਨੂੰ ਮੈਂ ਨਾਲ ਲੈ ਜਾ, ਤੇ ਹੁਣ ਤਾਂ ਤੁਸੀਂ ਮੈਨੂੰ ਦੱਸਿਆ ਵੀ ਸੀ ਉਹ ਨਸ਼ੇ ਨੁਸ਼ੇ ਜਿਹੇ ਕਰਦਾ। ਕਿੰਨਾ ਦਾ ਮੁੰਡਾ, ਕੀ ਗੱਲਬਾਤ ਹੈ?
ਗੱਗੂ ਤਾਂ ਪੁੱਤ ਆਪਣੇ ਮੇਰੇ ਜੇਠ ਦਾ ਪੁੱਤ ਹੈਗਾ।
ਅੱਛਾ।
ਹਾਂ, ਤੈਨੂੰ ਪਤਾ ਹੈ ਸ਼ਰੀਕ ਸ਼ਰੀਕ ਤੇ ਰਾਜੀ ਕਿੱਥੇ ਹੁੰਦਾ ਵੀ ਇਹਦਾ ਘਰ ਕਿਉਂ ਵਸ ਗਿਆ।
ਸਹੀ ਗੱਲ ਆ।
ਇਹਦੇ ਨਾਲ ਨਾਲ ਰਲ ਕੇ ਇਹਨੂੰ ਨਸ਼ਾ ਨੂੰ ਸਜ਼ਾ ਕਰਵਾ ਦਿੰਦਾ ਸੀਗਾ। ਇਹ ਤਾਂ ਮੈਂ ਮਸਾਂ ਹਟਾਇਆ ਪੁੱਤ।
ਅੱਛਾ।
ਮੈਂ ਕਿਹਾ ਕੰਜਰਾ, ਮੈਂ ਤਾਂ ਆਪ ਹੀ ਪਹਿਲਾਂ ਬਥੇਰੀ ਦੁਖੀ ਸੀ, ਤੇਰੇ ਪਿਓ ਨੇ ਬਥੇਰੀ ਦੁਖੀ ਕੀਤੀ ਤੀ, ਦਿਨ ਰਾਤ ਉਹ ਇੱਕ ਕਰ ਲੈਂਦਾ ਸੀ ਸ਼ਰਾਬ ਨਾਲ, ਲੋਕਾਂ ਦੇ ਦਿਹਾੜੀਆਂ ਕਰ ਕਰ ਟਾਈਮ ਪਾਸ ਕੀਤੇ ਨੇ ਪੁੱਤ। ਮੈਂ ਤਾਂ ਤਾਂ ਇਹਨੂੰ ਹੁਣ ਮਾੜਾ ਸੁਧਾਰਿਆ ਵੀ ਇਹਦਾ ਘਰ ਵਸਾ ਲਾ ਭਾਈ।
ਚੱਲ ਮੰਮੀ, ਮੇਰੀ ਗੱਲ ਸੁਣੋ, ਦੇਖੋ ਚਲੋ ਜੋ ਕੁਛ ਮਰਜ਼ੀ ਸੀਗਾ ਪਹਿਲਾਂ ਪੀਂਦੇ ਸੀ ਖਾਂਦੇ ਸੀ, ਠੀਕ ਆ, ਮੈਨੂੰ ਕੋਈ ਚੱਕਰ ਨਹੀਂ ਸੀ, ਪਰ ਹੁਣ ਮੈਂ ਇਹਨੂੰ ਇਹੀ ਕਹਿੰਦੀ ਹੁੰਦੀ ਆ, ਇਹਨਾਂ ਨੂੰ ਵੀ ਮੈਂ ਸਮਝਾਉਂਦੀ ਹੁੰਦੀ ਹਾਂ ਵੀ ਤੁਸੀਂ ਹੁਣ ਪੀਓ ਨਾ, ਕਿਸੇ ਨਾਲ ਰਲਿਓ ਨਾ, ਕਿਉਂ ਕਿਸੇ ਪਿੱਛੇ ਆਪਾਂ ਆਪਣਾ ਘਰ ਖਰਾਬ ਕਰੋ ਹਨਾ। ਪੀਣ ਖਾਣ ਵਾਲਿਆਂ ਦਾ ਤਾਂ ਤੁਹਾਨੂੰ ਪਤਾ ਵੀ ਘਰ ਪੱਟਿਆ ਜਾਂਦਾ।
ਇਹ ਤਾਂ ਹੈ ਪੁੱਤ।
ਕੱਲ੍ਹ ਨੂੰ ਉਦਣ ਨਾ ਰੱਬ ਕਰੇ ਮੈਨੂੰ ਹਨਾ ਮੈਂ ਵਗ ਜਾਂਦੀ, ਤੁਸੀਂ ਨਾ ਰੋਕਦੇ, ਤੁਹਾਡਾ ਘਰ ਤਾਂ ਖਰਾਬ ਹੋ ਗਿਆ ਸੀ ਨਾ।
ਹੋ ਗਿਆ ਸੀ ਪੁੱਤ, ਨਾ ਤੇਰੀ ਜ਼ਿੰਦਗੀ ਖਰਾਬ ਹੁੰਦੀ।
ਹਾਂ, ਅਗਲੇ ਨੇ ਕਹਿਣਾ ਸੀ ਉਦੋਂ ਤਾਂ ਕਹਿੰਦੇ ਸੀ ਮੁੰਡਾ ਕੁਛ ਨਹੀਂ ਖਾਂਦਾ ਪੀਂਦਾ, ਹੁਣ ਅਗਲਾ ਕਹਿੰਦਾ ਚਾਰ ਦਿਨ ਹੋਏ ਸੀ ਵਿਆਹ ਹੋਏ ਨੂੰ, ਚੱਕ ਕੇ ਝੋਲਾ ਆ ਵੀ ਗਈ।
ਹਾਂ, ਇਹ ਤਾਂ ਹੈ ਪੁੱਤ, ਬਥੇਰਾ ਕੁਛ ਕਹਿੰਦੇ ਨੇ ਲੋਕ ਤਾਂ, ਪਰ ਸੁਣਨਾ ਸਭ ਦਾ ਪੈਂਦਾ ਹੈ। ਕਰੋ ਆਦੇ ਮਨ ਦੀ। ਹੁਣ ਮੈਂ ਹੀ ਸਮਝਾਉਣੀ ਉਹਨੂੰ ਪੁੱਤ, ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾ, ਤੂੰ ਨਾ ਜਾਇਆ ਕਰ ਨਾਲ।
ਸਹੀ ਗੱਲ ਆ ਮੰਮੀ।
ਅਗਲਾ ਜਦੋਂ ਆਉਂਦਾ ਕਹਿੰਦਾ ਕਰ ਮੇਰੀ ਬੇਬੇ ਬੈਠੀ ਆ, ਉਹਨੂੰ ਪੁੱਛ ਲੈ ਪਹਿਲਾਂ।
ਸਹੀ ਗੱਲ ਆ। ਚਲ ਕੋਈ ਨਾ, ਹੁਣ ਤਾਂ ਵੈਸੇ ਕਈ ਦਿਨ ਹੋ ਗਏ ਪੀਤੀ ਨਹੀਂ, ਹੁਣ ਤਾਂ ਬਹੁਤ ਦਿਨ ਹੋ ਗਏ।
ਆ ਹੁਣ ਚੱਲ ਚੱਲ ਵਧੀਆ ਪੁੱਤ, ਛੱਡਦੀ ਹਨਾ।
ਹਾਂ, ਤਾਂ ਸੁਧਰੇ ਹੋਏ ਆ ਗਏ, ਹਾਂਜੀ।
ਆ ਤੇਰਾ ਬਾਪੂ ਨਾ ਹੀ ਪੀਂਦਾ ਹੁੰਦਾ ਸੀ ਬਗ ਜ਼ਿਆਦਾ, ਇੰਨੀ ਜਾਇਦਾਦ ਸੀ ਪੁੱਤ ਆਪਣੇ ਤਾਂ, ਏਦੂ ਵੱਡੀ ਕੋਠੀ ਸੀਗੀ ਤੇ ਆਪਣੇ ਤਾਂ ਟਰੈਕਟਰ ਗੱਡੀ ਸਾਰਾ ਕੁਝ ਸੀ ਆਪਣੇ ਕੋਲੇ ਤਾਂ। ਜਦੋਂ ਉਹੀ ਗੱਲ ਕਿ ਨਸ਼ਿਆਂ 'ਚ ਪੈ ਜੇ ਬੰਦਾ, ਉਹੀ ਗੱਲ ਠੂਠਾ ਫੜ ਲੈਂਦਾ ਫਿਰ।
ਉਹ ਤਾਂ ਗੱਲ ਹੈਗੀ। ਚਲ ਕੋਈ ਨਾ, ਐਂ ਤਾਂ ਮੰਮੀ ਹੁਣ ਆਪਣੇ ਟਰੈਕਟਰ ਹੈਗਾ, ਉਦੋਂ ਵੀ ਦੇਖਿਆ ਸੀ, ਉਦਣ ਕਹਿੰਦੇ ਸੀ ਨਾ ਭੂਆ ਜੀ ਆਏ ਸੀਗੇ, ਕਹਿੰਦੇ ਟਰੈਕਟਰ ਟਰਾਲ ਸਾਰਾ ਕੁਛ ਹੈਗਾ।
ਹੋਰ ਗੱਲ ਪੁੱਤ ਐਂ ਕਈ ਵਾਰ ਨਾ ਮੈਂ ਸੋਚੀ ਜਾਂਦੀ ਰਹਿੰਦੀ ਆ ਵੀ ਆਪਣਾ ਕੀ ਘਰ ਸੀ, ਕੀ ਤੋਂ ਕੀ ਬਣ ਗਿਆ ਹਨਾ। ਕਿੱਥੇ ਤਾਂ ਇਹੀ ਘਰ ਦੇ ਵਿੱਚ ਗੱਡੀਆਂ ਦੋ ਦੋ, ਮੋਟਰਸਾਈਕਲ ਇੰਨਾ ਨਾ ਕੁਛ ਖੜਾ ਹੁੰਦਾ ਸੀ। ਕਿੱਥੇ ਹੁਣ ਉਹੀ ਗੱਲ ਕਿ ਟਰੈਕਟਰ ਜੋਗਰੇ ਰਹਿ ਗਏ ਪੁੱਤ। ਕਿਤੇ ਮੈਂ ਤਾਂ ਬੱਸ ਗੱਡੀ ਤੇ ਗਈ ਨਹੀਂ ਸੀ।
ਚਲ ਕੋਈ ਨਾ ਮੰਮੀ, ਮੇਰੀ ਗੱਲ ਸੁਣੋ, ਫਿਕਰ ਨਾ ਕਰੋ, ਹੁਣ ਮੈਂ ਆ ਗਈ ਹਾਂ, ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਸਮਝਾਉਂਗੀ ਵੀ ਜੋ ਡੈਡੀ ਨੇ ਤਾਂ ਕਰਤਾ ਸੀ ਠੀਕ ਆ, ਡੈਡੀ ਇੰਨੀ ਸ਼ਰਾਬ ਪੀਂਦੇ ਸੀ, ਹੁਣ ਤੁਸੀਂ ਤਾਂ ਨਾ ਪੀਓ, ਨਾਲੇ ਆਪਣਾ ਕੌਣ ਸਹਾਰਾ ਹੈ?
ਇਹ ਤਾਂ ਹੈ ਪੁੱਤ।
ਤੇ ਉਹੀ ਨੇਗੇ, ਜੇ ਕੱਲ ਨੂੰ ਉਹਨਾਂ ਨੂੰ ਰੱਬ ਨਾ ਕਰੇ ਕੁਛ ਹੋ ਜਾਂਦਾ ਫੇਰ, ਤੇ ਤੁਸੀਂ ਵੀ ਹੋ ਇਕੱਲੇ, ਹੁਣ ਮੇਰਾ ਵੀ ਕੋਈ ਹੈ ਨਹੀਂਗਾ।
ਇਹ ਤਾਂ ਹੈ ਪੁੱਤ।
ਹਾਂ, ਚਲ ਮੈਂ ਪੁੱਛਦੀ ਸੀ ਮੰਮੀ, ਮੈਂ ਉਹਨਾਂ ਚਿਰ ਆਲੂ ਕੱਟਦਾ, ਦੇਖੋ ਗਲੇ ਹੋਏ ਪਏ ਆ ਆਲੂ।
ਹਾਂ, ਮੈਂ ਤਾਂ ਕਹਿੰਦੀ ਹਾਂ ਪੁੱਤ ਨਾ ਬਣਾ ਇਹ।
ਹਮ,
ਇਹ ਨਾ ਬਣਾ।
ਕਿਉਂ ਫਿਰ ਜਿਹੜੇ ਵਧੀਆ ਉਹ ਕੱਟ ਲੂੰਗੀ ਮੈਂ, ਕਿਉਂਕਿ ਐ ਨਾ ਚੌਲੇ ਫਲੀਆਂ ਚ ਆਲੂ ਤਾਂ ਆਪਾਂ ਵਧੀਆ ਲੱਗਦੇ ਆ ਮੰਮੀ ਪਾਏ ਵੇ।
ਚੱਲ ਫਿਰ ਦੇਖ ਲਾ, ਬਣਾ ਲਾ।
ਜਿਹੜੇ ਸਹੀ ਸਹੀ ਜੇ ਉਹ ਬਣਾ ਲਾਂਗੇ, ਜਿਹੜੇ ਗਲੇ ਵੇ ਆਏ ਆਪਾਂ ਸਿੱਟ ਦਾਂਗੇ ਹਨਾ।
ਇਹ ਪਰੇ ਡੇਗ ਗਈ।
ਹੂੰ, ਉਧਰ ਫਿਰ ਮੈਂ ਡੰਗਰਾਂ ਵਾਲੇ ਚ ਤਾਂ ਜਾਂਦੀ ਨੀ, ਉਧਰ ਤਾਂ ਤੁਸੀਂ ਚਲੇ ਜਾਓ।
ਮੈਂ ਆਪੇ ਡੇਗ ਆਉਂਗੀ ਉੱਧਰ ਤਾਂ ਪੁੱਤ।
ਹਾਂ।
ਇੱਥੇ ਤਾਂ ਸਲਾ ਜਿਹਾ ਪਿਆ, ਉਹਦੇ ਚ ਪਾ ਦੀ।
ਠੀਕ ਆ, ਚਲ ਕੋਈ ਨਾ, ਤੁਸੀਂ ਐਂ ਕਰੋ ਮੰਮੀ, ਆਰਾਮ ਕਰ ਲਓ, ਜੇ ਕਹੋਗੇ ਤਾਂ ਮੈਂ ਤੁਹਾਨੂੰ ਨਿੰਬੂ ਪਾਣੀ ਬਣਾ ਕੇ ਦੇਵਾਂ।
ਨਾ ਪੁੱਤ, ਮੈਂ ਤਾਂ ਕੁਛ ਨੀ ਖਾਣਾ ਪੀਣਾ, ਉਹ ਵੀ ਨਾ ਮੈਨੂੰ ਬਾਹਲੀ ਘਬਰਾਹਟ ਜਿਹੀ ਹੋਈ ਜਾਂਦੀ ਹੈਗੀ।
ਚਲ ਕੋਈ ਨਾ, ਕਰ ਲਓ ਆਰਾਮ, ਫਿਰ ਮੈਂ ਅੰਦਰ ਬੈਠ ਕੇ ਕੱਟ ਲੈਂਦੀ ਹਾਂ ਪਿਆਜ਼।
ਚੱਲ ਜੇ ਦੀਪ ਆ ਗਿਆ ਤਾਂ ਚੌਲੇ ਚਾਲੇ ਲੈ ਕੇ ਆਊਗਾ, ਚੀਰ ਲਈ ਤੇ ਨਹੀਂ ਤੂੰ ਫਿਰ ਮੈਨੂੰ ਫੜਾ ਦੀ, ਮੈਂ ਚੀਰ ਲੂੰ।
ਹਾਂ, ਕੋਈ ਨਾ, ਮੈਂ ਚੀਰ ਲੂੰ। ਕੋਈ ਨਾ ਕੋਈ ਨਾ ਮੰਮੀ, ਮੈਂ ਆਪੇ ਚੀਰ ਲੂੰਗੀ।
ਹੋਰ ਮੈਂ ਤਾਂ ਅੱਜ ਜ਼ਹਿਰ ਹੋਇਆ ਨਾ, ਪਤਾ ਨੀ ਤਾਂ ਬੁਖਾਰ ਹੋ ਰਿਹਾ, ਪਤਾ ਨੀ ਕੀ ਹੋ ਰਿਹਾ, ਬਾਹਲੀ ਦੇ ਕਮੀ ਜੀ ਦੀ।
ਬਾਈ।
ਬੇ ਕਿਹੜਾ ਹੈ?
ਤਾਈ ਤਾਂ ਵੀ ਆ। ਹੋਰ ਤਾਈ?
ਜ਼ਹਿਰ ਹੋਇਆ ਫੇਰ ਆ ਗਿਆ, ਆ ਜਾ।
ਕਿਵੇਂ ਆ? ਠੀਕ ਐ? ਕਿਵੇਂ ਪਏ ਜੇ ਗਈ?
ਹਾਂ ਠੀਕ ਆ ਮੈਂ ਵੀ ਉਹੀ ਪਈ ਸੀਗੀ। ਅਹ,
ਪੈਸੇ ਲੈ ਕੇ ਪੈ ਜਾਂਦੀ।
ਤਾਂ ਇੰਨੇ ਪੈਸੇ ਕਿੱਥੇ ਆ ਜਦੋਂ ਤੇਰੇ ਵਰਗੇ ਭੁ- ਬਹਿ ਜਾ ਬਹਿ ਜਾ, ਮੈਂ ਕਿਹੜਾ ਤੇਰੇ ਮਾਰਦੀ ਆਂ, ਢਹਿ ਜਾਣੇ ਆ, ਬਹਿ ਜਾ।
ਬਹਿ ਜਾ ਤਾਈ।
ਇਹ ਕਿਹੜਾ ਦੰਦ ਵਾਲੇ ਕੱਢਦਾ ਖੱਚਰ ਵਾਂਗੂ।
ਤਾਈ ਤੂੰ ਗੱਲ ਹੀ ਇਹੀ ਕਰ ਦਿੰਦੀ ਆ ਕਦੇ ਕਦੇ।
ਹੋਰ ਦੱਸ।
ਵਧੀਆ ਤਾਈ, ਤੂੰ ਸੁਣਾ। ਮੈਂ ਹਾਲ ਚਾਲ ਪੁੱਛਿਆ ਈ ਏ, ਬਹੁਤ ਚਿਰ ਹੋ ਗਿਆ ਗਏ ਨੀ ਤਾਈ ਲਵੇ।
ਅੱਛਾ, ਮੈਨੂੰ ਲੱਗਦਾ ਆਪਦਾ ਹੀ ਕਰਾਉਣਾ ਹੋਣਾ ਹਾਲ ਚਾਲ ਤਾਂ ਆਪਦੇ ਪਿਛਾਉਂਦਾ ਹੋਣਾ ਗਾ ਹੁਣ।
ਉਹ ਨਾ ਨਾ ਤਾਈ, ਹਾਲ ਚਾਲ ਆਪਣਾ। ਹੋਰ ਦੱਸ ਭਰਜਾਈ ਕਿਵੇਂ ਸਾਡੀ? ਠੀਕ ਹੈ? ਸੁਭਾਅ ਸੂਹ ਵਧੀਆ ਹੈ?
ਭਰਜਾਈ ਤਾਂ ਬਥੇਰੀ ਵਧੀਆ, ਤੈਂ ਦੱਸ ਕੀ ਲੈਣਾ ਭਰਜਾਈ ਤੋਂ, ਤੇ ਕਰਾਉਣੀ ਆ ਸੇਵਾ ਭਰਜਾਈ ਤੋਂ?
ਲੈ, ਸੇਵਾ ਕਿੱਥੇ, ਮੈਂ ਤਾਂ ਊਂ ਪੁੱਛ ਲਿਆ ਹਾਲ ਚਾਲ।
ਅੱਛਾ।
ਕੀ ਭਰਿੰਡਾ ਖਾਣੀ ਆ ਸਾਰਾ ਦਿਨ ਐਂ ਬੋਲੀ ਜਾਂਦੀ ਰਹਿੰਦੀ ਆ।
ਬੇਟਾ ਜਾਣਿਆ ਮੈਂ ਭਰਿੰਡਾ ਨਹੀਂ ਖਾਂਦੀ, ਟੰਟਾਂ ਆਉਂਦੀ ਆ ਹਾਸੀ ਮਰਨਿਆ ਸਾਡੇ ਤਾਂ ਦਾਹੀਆਂ ਬੂਝਿਆ ਪਏ ਨੇਗੇ ਜਦ ਤੂੰ ਸਾਡੇ ਪੁੱਤ ਨੂੰ ਨਸ਼ਿਆਂ ਤੇ ਲਾਤਾ।
ਹਾਂ। ਤਾਂ ਤਾਈ ਊਂ ਹੀ ਮਾਰੀ ਜਾਂਦੀ ਆ, ਮੈਂ ਤਾਂ ਲੱਗਿਆ ਨਾ।
ਪੁੱਤ ਤੂੰ ਆਪ ਤਾਂ ਪੀਂਦਾ ਨੀ।
ਫੇਰ?
ਤੇ ਤੂੰ ਉਹਨੂੰ ਰਜਾ ਕੇ ਭੇਜਦਾ ਦਾ ਸੀ।
ਮੈਨੂੰ ਕੀ ਮਿਲੂ ਉਹਨੂੰ ਜਾ ਕੇ, ਦੱਸ ਮੈਨੂੰ।
ਤੈਨੂੰ ਐ ਵੀ ਕਿਤੇ ਇਹਦਾ ਘਰ ਵੀ ਨਾ ਬਸ ਜੇ।
ਅੱਛਾ, ਹੋਰ?
ਮੈਂ ਤਾਂ ਸੱਚੀ ਗੱਲ ਪੁੱਤ ਮੂੰਹ ਤੇ ਕਹਿਣੀ ਹੁੰਨੀ ਆਂਗੀ, ਚਾਹੇ ਤੈਨੂੰ ਗੁੱਸਾ ਹੀ ਲੱਗੇ।
ਨਾ ਠੀਕ ਐ ਤਾਂ ਮੈਨੂੰ ਪਤਾ ਤੇਰਾ, ਐ ਤਾਂ ਪਤਾ ਮੈਨੂੰ ਤੇਰਾ।
ਹਾਂ, ਚਾਹੇ ਅੱਜ ਮਾਂ ਨੂੰ ਦੱਸ ਦਿਆ ਕਰ ਜਾ ਕੇ, ਮੈਂ ਕਿਹੜਾ ਡਰਦੀ ਆ ਉਹ ਤੋਂ।
ਮੈਂ ਡਰਨਾ ਤਾਂ ਕਾਹਨੂੰ ਆ ਫਿਰ।
ਇੰਨਾ ਸ਼ੁਕਰ ਕਰ ਮੈਂ ਤੇਰੀ ਮਾਂ ਕੋਲ ਇਹ ਲਾਂਭਾ ਲੈ ਕੇ ਨਹੀਂ ਗਈ, ਜਾਣਾ ਤਾਂ ਮੈਂ ਹੈਗਾ ਸੀ।
ਲਾਂਬੇ ਨੂੰ ਮੈਂ ਕਿਹੜਾ ਕੁਝ ਗਲਤ ਕੀਤਾ? ਤੂੰ ਆਪ ਹੀ ਦੱਸ ਦੇ ਮੈਂ ਕਿੱਥੇ ਗਲਤ ਆ।
ਪੁੱਤ, ਤੂੰ ਸਾਰੇ ਕਿਤੇ ਗਲਤ ਐ।
ਅੱਛਾ।
ਕਿੱਥੇ ਤਾਂ ਆਪਾਂ ਭੈਣ ਭਾਈ ਨੂੰ ਕਹਿੰਦੇ ਹੁੰਦੇ ਹਨਾ, ਨਸ਼ਿਆਂ ਤੋਂ ਬਚੋ।
ਓਏ ਅੱਛਾ।
ਤੇ ਕਿੱਥੇ ਆਪਾਂ ਉਹਨੂੰ ਨਾਲ ਲਿਆ ਕੇ ਡਕਾ ਕੇ ਆਪਾਂ ਘਰੇ ਭੇਜ ਦਈਏ।
ਮੈਂ ਛੱਡ ਕੇ ਗਿਆ ਤਾਈ, ਜਿੰਨੇ ਵਾਰੀ ਮੰਨ ਕੇ ਚੱਲ ਮੇਰੇ ਨਾਲ ਗਿਆ।
ਮੈਨੂੰ ਦੱਸਤਾ ਸੀ, ਮੈਨੂੰ ਉਹਨਾਂ ਦੇ ਮੁੰਡੇ ਨੇ ਧੂਤੇ ਨੇ ਵੀ ਦੱਸਤਾ ਸੀ ਤੇ ਉਹਨਾਂ ਦੇ ਜੋਰੇ ਨੇ ਵੀ ਦੱਸਤਾ ਸੀ। ਉਹ ਕਹਿੰਦਾ ਕਿ ਉਹਦੇ ਨਾਲ ਹੀ ਸੀ ਗੱਗੂ ਨਾਲ ਆ ਕੇ ਚਾਚੀ ਕਹਿੰਦਾ। ਮੁੰਡੇ ਸਾਰੇ ਦੱਸਦੇ ਨੇ ਜਿਹੜੇ ਜਿਹੜੇ ਤੇਰੇ ਨਾਲ ਹੁੰਦੇ ਨੇ।
ਅੱਛਾ, ਚਲ ਉਹਨਾਂ ਦਾ ਵੀ ਪਤਾ ਲੱਗ ਗਿਆ। ਹੋਰ ਕਿਵੇਂ ਪਈ ਸੀਗਾ ਤੁਸੀਂ?
ਮੈਨੂੰ ਨਾ ਬੁਖਾਰ ਹੋਇਆ ਪਿਆ ਸੀ।
ਫਿਰ ਦਵਾਈ ਲੈ ਲੈ।
ਗੋਲੀ ਲੈ ਕੇ ਪਈ ਸੀ, ਹੁਣ ਦਿੱਤੀ ਸੀ ਵੀਰਪਾਲ ਨੇ ਗੋਲੀ।
ਅੱਛਾ ਅੱਛਾ, ਕਿੱਧਰ ਗਿਆ ਦੀਪ, ਕਿੱਧਰ ਗਿਆ?
ਉਹਨੇ ਕਿੱਥੇ ਜਾਣਾ, ਤਾਂ ਖੇਤਾਂ ਵੱਲ ਗਿਆ ਹੈਗਾ। ਕਿਉਂ, ਤੈਂ ਕੀ ਕਰਾਉਣਾ ਸੀ?
ਉਹ ਪੁੱਛ ਲਿਆ, ਮੈਂ ਕਿਹਾ ਚੱਲ ਜਾਇਆ ਉਹਨੇ ਦਸ ਮਿੰਟ ਹਾਲ ਚਾਲ ਪੁੱਛਿਆ ਆ।
ਗੱਲ ਸੁਣ ਲੈ, ਮੇਰਾ ਪੁੱਤ ਹੁਣ ਖੇਤਾਂ ਵੱਲ ਗਿਆ, ਕਿਤੇ ਮਗਰੇ ਨਾ ਉੱਠ ਜੀ ਉਹਦੇ।
ਮੈਂ ਕੀ ਕਰਨਾ ਮਗਰ ਜਾ ਕੇ?
ਕਿਤੇ ਅੱਜ ਫੇਰ ਡਕਾ ਕੇ ਭੇਜ ਦੇ।
ਹਾਂ ਹਾਂ, ਮੈਂ ਦਿਮਾਗ ਹਿੱਲਿਆ ਨਾ ਮੇਰਾ।
ਦਿਮਾਗ ਤਾਂ ਨਹੀਂ ਹਿੱਲਿਆ, ਕਿਤੇ ਮੈਨੂੰ ਹੋਰ ਹਿਲਾਉਣਾ ਪੈ ਜੇ ਤੇਰਾ ਦਿਮਾਗ ਇੱਥੇ।
ਨਾ ਨਾ ਤਾਈ, ਕੀ ਭਰਿੰਡਾ ਖਾਂਦੀ ਤੂੰ?
ਤਾਈ ਤਾਂ ਭਰਿੰਡਾ ਨਹੀਂ ਖਾਂਦੀ, ਤਾਈ ਦਾ ਤਾਂ ਸੁਭਾਅ ਹੀ ਇਹੋ ਜਿਹਾ। ਤਾਈਓ ਤਾਂ ਤਾਈ ਸਾਰਿਆਂ ਨੂੰ ਬੁਰੀ ਲੱਗਦੀ ਹੈਗੀ।
ਅੱਛਾ।
ਬੁਰੀ ਵੀ ਤਾਈਓ ਲੱਗਦੀ ਹੈ ਤਾਈ।
ਪਿਆਉਂਗੇ ਚਾਹ ਪਾਣੀ ਕਿ ਪਿਆਉਂਗੇ?
ਮੈਥੋਂ ਤਾਂ ਭਾਈ ਦੇਖ ਹੁੰਦੀ ਨੀ ਚਾਹ, ਮੈਂ ਤਾਂ ਬਿਮਾਰ ਹੋ ਰਹੀ ਹਾਂ ਤੇ ਭਰਜਾਈ ਤੇਰੀ ਸੁੱਤੀ ਪਈ ਹੈਗੀ।
ਚੱਲ ਫਿਰ ਤਾਂ ਛੱਡ ਪਰੇ।
ਹਾਂ, ਜੇ ਭਾਈ ਕੌਫੀ ਕਾਫੀ ਪੀਣੀ ਹੈ ਤਾਂ ਦੀਪ ਆਉਣ ਵਾਲਾ, ਉਹ ਪਿਆ ਦੂਗਾ।
ਉਹ ਤਾਂ ਪਿਆ ਦੂਗਾ, ਉਹ ਤਾਂ ਜਵਾਬ ਨਹੀਂ ਦਿੰਦਾ ਵਿਚਾਰਾ।
ਆਹੋ, ਉਹ ਤਾਂ ਆਪੇ ਨੀ ਜਵਾਬ ਦਿੰਦਾ ਜਦੋਂ ਉਹਦੇ ਮੂੰਹ ਚ ਲਿਆ ਲਿਆ ਕੇ ਠੋਕਦਾ ਦਾਰੂਆਂ।
ਭਾਈ ਬਸ ਤੂੰ ਵੀ ਨਾ, ਜਿਹੜੀ ਗੱਲ ਇਹਦੇ ਬਾਅਦ ਪੈ ਗਈ ਉਹ ਛੱਡਦੀ ਨਹੀਂ ਹੁੰਦੀ।
ਛੱਡ ਕਿਵੇਂ ਦੇ ਜੇ ਸਾਡਾ ਘਰ ਖਰਾਬ ਹੁੰਦਾ ਸੀ ਭਾਈ। ਤੈਂ ਤਾਂ ਕਹਿਤਾ ਕਿ ਛੱਡ ਦੇ ਤਾਈ ਇਹ ਗੱਲਾਂ, ਜੇ ਸਾਡੀ ਬਹੂ ਵਗ ਜਾਂਦੀ ਸਾਡਾ ਘਰ ਤਾਂ ਪੱਟਿਆ ਗਿਆ ਸੀ, ਤੇਰਾ ਤਾਂ ਕੁਛ ਜਾਂਦਾ ਨਹੀਂ ਸੀ। ਥੋੜੇ ਤਾਂ ਸੜੇ ਮਲੰਗਾਂ ਦੇ ਕੋਈ ਆਈ ਨਹੀਂ ਹਜੇ ਤੱਕ, ਤੁਹਾਨੂੰ ਕਿਵੇਂ ਪਤਾ ਲੱਗੇ ਵੀ ਘਰ ਕਿਵੇਂ ਬੰਨਿਆ ਕਰਦੇ ਨੇ।
ਮੇਰੀ ਉਮਰ ਹੈ ਵਿਆਹ ਦੀ।
ਆਹੋ, ਤੇਰੇ ਹਾਂ ਦੇ ਤਾਂ ਦੋ ਦੋ ਜਵਾਕਾਂ ਦੇ ਬਾਪ ਬਣ ਰਹੇ ਨੇ, ਹਜੇ ਤੂੰ ਨਿਆਣਾ ਹੀ ਹੈਗਾ।
ਅੱਛਾ, ਕਿਹਨੇ ਕਰਾਇਆ ਮੈਨੂੰ ਦੱਸੀ?
ਵੀ ਮੈਂ ਤੈਨੂੰ ਕਿਹਦਾ ਕਿਹਦਾ ਨਾਂ ਲਵਾਂ, ਆ ਜਿਹੜੇ ਤੇਰੇ ਨਾਲ ਪੜ੍ਹਦੇ ਸੀ ਸਾਰੇ ਵਿਆਹੇ ਗਏ। ਕੰਜਰਾ, ਜੇ ਤੁਹਾਡੇ ਲੱਛਣ ਨਹੀਂ ਠੀਕ ਨਾ, ਤਾਂ ਤਾਂ ਤੈਨੂੰ ਡੋਲਾ ਨਹੀਂ ਹੁੰਦਾ ਕੋਈ।
ਮੈਂ ਤਾਂ ਪੰਜ ਲਿਆ, ਮੈਂ ਹੱਥ ਨੂੰ ਹੀ ਨਹੀਂ ਲਿਆਉਂਦਾ।
ਉਹ ਵੀ ਤੇਰੇ ਖਾਤਰ ਬੈਠੀਆਂ ਨੇ ਹੈਂ ਪੰਜ।
ਹਾਂ।
ਅਗਲਾ ਕਹਿ ਦਿੰਦਾ ਧੀ ਡੋਬਣ ਨਾਲ ਤਾਂ ਖੂਹ 'ਚ ਧੱਕਾ ਦੇ ਦਾਂਗੇ, ਪਰ ਇਹੋ ਜਿਹੇ ਦਿਨ।
ਤਾਂ ਤਾਈ ਛੇ ਮਹੀਨੇ ਨੂੰ ਲਿਆਉਂਗਾ ਚੂੜੀ ਵਾਲੀ, ਤੂੰ ਦੇਖ ਲਈ ਸਾਡੇ ਘਰੇ।
ਤੇ ਮੈਂ ਵੀ ਛੇ ਮਹੀਨੇ ਨੂੰ ਪੈਰ ਪਾਉਂਗੀ ਤੇਰੇ ਘਰੇ, ਜਦੋਂ ਚੂੜੇ ਵਾਲੀ ਆ ਗਈ, ਮੈਂ ਚਾਹ ਪਾਣੀ ਪਿਆਉਂਗੀ।
ਐਂ ਕਰ ਲਈ।
ਹਾਂ।
ਚੱਲ ਪੈ ਜਾ ਤੂੰ ਤਾਂ ਕਰ ਆਰਾਮ ਕਰ, ਆ ਜਾਂਦੇ ਦੀਪ ਨੂੰ, ਉਹਨੂੰ ਫੇਰ ਆਉਂਗਾ।
ਆਹੋ, ਅੱਜ ਫੇਰ ਕੋਈ ਭਿੱਤੀ ਪੜਾਉਣੀ ਹੋਣੀ ਆ ਉਹਨੂੰ।
ਹਾਂ ਹਾਂ।
ਮੈਨੂੰ ਪਤਾ ਹੈ ਤੁਹਾਡੀਆਂ ਚੁਗਲੀਆਂ ਜਿਹੜੀਆਂ ਛੱਡ ਕੇ ਜਾਂਦੇ ਹੋ ਤੁਸੀਂ ਉਹਦੇ ਕੋਲੇ।
ਚੰਗਾ ਚੰਗਾ, ਪੈ ਜਾ ਲੈ ਕੇ ਦਵਾਈ ਟਾਈਮ ਨਾਲ।
ਹਜੇ ਕਹਿੰਦਾ ਦਵਾਈ ਲੈ ਕੇ ਪਈ ਆ ਤਾਈ, ਵੀ ਆਪੀ ਗੋਲੀਆਂ ਦਾ ਨਸ਼ਾ ਹੋ ਜਾਊਗਾ, ਦੀਪ ਨੂੰ ਮੈਂ ਠਾ ਕੇ ਲੈ ਜਾਊਂਗਾ। ਕੰਜਰਾ, ਐ ਨੀ ਮੈਂ ਪੈਂਦੀ ਦਵਾਈ ਦਵੂਈ ਲੈਂਦੀ ਨੂੰ ਹੋ ਜਾਂਦਾ ਜਿੰਨਾ ਮਰਜ਼ੀ ਬੁਖਾਰ ਹੁੰਦਾ। ਬੈਠੀ ਆ ਮੈਂ ਤਾਂ ਉਹਦੇ ਆਉਂਦੇ ਤੱਕ।
ਉਹ ਗਰਮੀ ਬੜੀ ਆ ਯਾਰ।
ਆ ਗਏ ਪੁੱਤ?
ਹਾਂ ਵੀ ਆ ਗਿਆ, ਬੈਠੀ ਆ ਤੂੰ?
ਮੈਂ ਤਾਂ ਨਾ ਬੁਖਾਰ ਜਿਹਾ ਹੋ ਰਿਹਾ ਆ, ਚੌਲੇ ਤਾਂ ਰਸੋਈ 'ਚ ਰੱਖ ਦੇ।
ਅੱਛਾ।
ਤੇ ਉਹ ਵੀਰਪਾਲ ਬੋਲ ਮਾਰਦੀ ਸੀ, ਮਹਾ ਖੇਤਾਂ ਵੱਲ ਗਿਆ ਹੋਇਆ, ਹਜੇ ਆਇਆ ਨੀ।
ਹੂੰ।
ਤੇ ਅਹ ਨਾਲੇ ਸੱਚ ਆ ਆਇਆ ਸੀ ਗੱਗੂ, ਇਹਦੇ ਨਾਲ ਨਾ ਜਾਈ ਕਿਤੇ।
ਉਹ ਆਇਆ ਸੀ?
ਹਾਂ।
ਕੀ ਕਹਿੰਦਾ ਸੀ?
ਕੁਛ ਨੀ, ਕੰਮ ਦਾ ਦੱਸ ਕੇ ਨੀ ਗਿਆ, ਇੱਥੇ ਬੋਲੀ ਗਿਆ।
ਅੱਛਾ।
ਤੂੰ ਉਹਦੇ ਨਾਲ ਨੂੰ ਕਿਤੇ ਨਾ ਜਾਈ ਤੇ ਆਪਦਾ ਘਰੇ ਕੰਮ ਕਰ ਲਾ, ਤੇ ਉਹ ਵੀਰਪਾਲ ਬੁਲਾਉਂਦੀ ਆ, ਅੰਦਰ ਸੁਣ ਲਾ ਕੀ ਕਹਿੰਦੀ ਆ।
ਜਾ ਜਾਣਾ ਉਹ ਵੀਰਪਾਲ ਕੋਲ ਤਾਂ ਕੋਈ ਗੱਲ ਨਹੀਂ।
ਹਾਂ, ਪੁੱਛ ਲਾ ਕੋਈ ਚੀਜ਼ ਚੂਜ਼ ਮੰਗਾ।
ਚਲ ਠੀਕ ਆ। ਚੌਲੇ ਫਿਰ ਉੱਥੇ ਹੀ ਰੱਖਦਾ।
ਰਸੋਈ 'ਚ ਰੱਖ ਦੇ ਚੌਲੇ ਤਾਂ।
ਠੀਕ ਆ।
ਕੋਈ ਚੀਜ਼ ਚੂਜ਼ ਮੰਗਾਉਂਦੀ ਹੋਣੀ ਆ, ਲਿਆ ਦੀ।
ਲਿਆ ਦੂੰ, ਲਿਆ ਦੂੰ।
ਹਾਂ ਹਾਂ, ਬਸ ਵਧੀਆ ਵਧੀਆ, ਤੁਸੀਂ ਦੱਸੋ ਭਾਬੀ ਕਿਵੇਂ ਆ, ਵੀਰੇ ਹੋਣੀ ਠੀਕ ਆ? ਨਾ, ਹੁਣ ਤਾਂ ਬਹੁਤ ਟਾਈਮ ਹੋ ਗਿਆ ਛੱਡੀ ਇਹ ਵੀ। ਹਾਂ, ਨਾ ਹੁਣ ਤਾਂ ਪੀਂਦੇ ਨਹੀਂ ਹੈਗੇ। ਬਾਕੀ ਤੁਹਾਨੂੰ ਪਤਾ ਹੋਣਾ, ਚਲੋ ਸੌ ਟੈਨਸ਼ਨਾਂ ਹੋ ਜਾਂਦੀਆਂ। ਬਾਕੀ ਡੈਡੀ ਜੀ ਹਨਾ ਸੀਗੇ, ਉਹ ਵੀ ਪਹਿਲਾਂ ਏਦਾਂ ਕਹਿੰਦੇ ਸ਼ਰਾਬ ਪੀਂਦੇ ਸੀ, ਦੱਸਦੀ ਹੁੰਦੀ ਆ ਮੰਮੀ ਸਾਰੀਆਂ ਗੱਲਾਂ। ਹਾਂ।
ਵੀਰਪਾਲ।
ਹਾਂਜੀ, ਆ ਗਏ ਤੁਸੀਂ? ਹਾਂ ਹਾਂ, ਕੁਝ ਨਹੀਂ, ਬਸ ਇਹ ਵੀ ਗਏ ਹੋਏ ਸੀਗੇ। ਲੈ ਆਏ ਜੀ ਤੁਸੀਂ ਸਬਜ਼ੀ? ਇੱਕ ਮਿੰਟ ਭਾਬੀ, ਹੋਲਡ ਕਰੋ।
ਹਾਂ, ਲੈ ਆਏ।
ਅੱਛਾ।
ਕਿਹਦਾ ਫੋਨ ਆ ਰਿਹਾ?
ਕੁਝ ਨਹੀਂ, ਉਹ ਤਾਂ ਭਾਬੀ ਦਾ ਫੋਨ ਸੀਗਾ।
ਅੱਛਾ।
ਹਾਂਜੀ, ਪਾਣੀ ਲਿਆਵਾਂ ਤੁਹਾਡੇ ਵਾਸਤੇ?
ਪਾਣੀ ਤਾਂ ਬਸ ਮੈਂ ਪੀ ਆਇਆ ਸੀਗਾ।
ਅੱਛਾ।
ਤੇ ਉੱਥੇ ਧਰਤੇ ਮੈਂ ਰਸੋਈ ਚ ਚੌਲੇ ਜੀ।
ਹਾਂ, ਕੋਈ ਗੱਲ ਨਹੀਂ, ਫਿਰ ਮੈਂ ਨਾ ਮੰਮੀ ਨੂੰ ਤੁਸੀਂ ਦਵਾਈ ਦਵਾ ਦਿੰਦੇ, ਮੰਮੀ ਕਹਿੰਦੀ ਸੀ ਅੱਜ ਮੇਰਾ ਸਰੀਰ ਜਿਹਾ ਠੀਕ ਨਹੀਂ, ਪਤਾ ਨਹੀਂ ਬੁਖਾਰ ਹੋਇਆ ਪਿਆ।
ਹਾਂ, ਬੁਖਾਰ ਹੋ ਰਿਹਾ ਕਹਿੰਦੀ ਸੀ।
ਹੈਂ?
ਦੁਬਾਰਾ ਨਾ ਮੈਂ ਦਵਾਈ ਇਹ ਤਾਂ ਫਿਰ।
ਤੁਸੀਂ ਮਾੜੇ ਦਵਾਈ ਦਵਾ ਲਿਓ ਤੇ ਮੈਂ ਭਾਬੀ ਨਾਲ ਮਾੜੀ ਗੱਲ ਕਰ ਲਾਂ, ਤੇ ਉਸ ਤੋਂ ਬਾਅਦ ਮੈਂ ਸਬਜ਼ੀ ਕੱਟ ਕੇ ਬਣਾ ਦਿੰਦੀ ਹਾਂ ਫਟਾਫਟ।
ਠੀਕ ਆ ਚੱਲ।
ਹਾਂ, ਠੀਕ ਹੈ। ਹਾਂ ਹਾਂ ਭਾਬੀ। ਉਹ ਕੁਛ ਨਹੀਂ ਨਾ, ਮੰਮੀ ਨੂੰ ਬਸ ਬੁਖਾਰ ਜਿਹਾ ਹੋਇਆ ਪਿਆ ਸੀਗਾ। ਹਾਂ, ਗਰਮੀ ਵੀ ਬਾਹਲੀ ਆ ਗਈ। ਨਾ, ਫਲੀਆਂ ਹਾਂ ਥੋੜੀਆਂ ਥੋੜੀਆਂ ਲੱਗੀਆਂ ਹੋਈਆਂ ਨੇ, ਵੀ ਚੱਲ ਆਇਆ ਵੀ ਚੱਲ ਕਿਹੜਾ ਬਾਹਲੇ ਜਾਣੇ ਆ, ਦੋ ਤਾਂ ਟੋਟ ਲਵਾਂਗੇ। ਹਾਂ, ਸਾਡੇ ਜੋਗਰੀਆਂ ਉਨੀਆਂ ਕੁ ਹੁੰਦੀਆਂ ਨੇ, ਉਨੀਆਂ ਕੁ ਬਸ ਲੈ ਆਉਂਦੇ ਆ ਖੇਤੋਂ, ਬਣਾ ਲੈਂਦੇ ਆ। ਮਾਰ ਲਿਓ ਗੇੜਾ, ਤੁਸੀਂ ਤਾਂ ਜਮੀ ਨਹੀਂ ਆਉਂਦੇ ਹੈਗੇ। ਹਾਂ, ਚੱਲ ਐਂ ਕਰ ਭਾਬੀ, ਮੈਂ ਨਾ ਉਹਨਾਂ ਨੂੰ ਅਹ, ਕੀ ਕਹਿੰਦੇ ਹੁੰਦੇ ਆ, ਦਵਾਈ ਦਵਾ ਕੇ ਲਿਆਉਣੀ ਆ ਮੰਮੀ ਉਹਨਾਂ ਨੂੰ ਇਹਨਾਂ ਨੇ, ਤੇ ਮੈਂ ਸਬਜ਼ੀ ਸੁਬਜ਼ੀ ਬਣਾ ਲਾਂ, ਆਪਾਂ ਰਾਤ ਨੂੰ ਗੱਲ ਕਰਾਂਗੇ। ਠੀਕ ਆ, ਚੰਗਾ। ਚੱਲ ਭਾਬੀ ਨਾਲ ਕਿਹੜਾ ਗੱਲ ਹੁੰਦੀ ਆ, ਇਹ ਵੀ ਕਹਿ ਦਿੰਦੀ ਆ ਉਹੀ ਨੀ ਫੋਨ ਕਰਦੀ ਹੈਗੀ। ਚੱਲ ਮਣਾ ਦੇਖਾਂ ਮੈਂ ਵੀ ਸਬਜ਼ੀ ਸੁਬਜ਼ੀ ਦਾ ਕਰਾਂ।
ਲੈ ਡਾਕਟਰ ਨੂੰ ਵੀ ਕਦ ਦਾ ਫੋਨ ਕਰਿਆ, ਹਜੇ ਤੱਕ ਨਹੀਂ ਆਇਆ। ਉਹ ਤਾਂ ਕਹਿੰਦਾ ਚਾਚੀ ਮੈਂ ਆਉਣਾ। ਲੈ ਦੋ ਘੰਟੇ ਹੋ ਗਏ, ਹਜੇ ਤੱਕ ਨਹੀਂ। ਬੰਦਾ ਮਰਦਾ ਹੋਵੇ ਕੀ ਬਚਾ ਲੈਣਗੇ। ਪਤਾ ਨਹੀਂ ਇਹੋ ਜਿਹਾ ਕਿਹੋ ਜਿਹਾ ਇਹਨਾਂ ਕੋਲ ਕੰਮ ਹੈ ਜਿਹੜਾ ਕਿੰਨਾ ਕੁ। ਜਦੋਂ ਕੋਈ ਮੋਟਰਸਾਈਕਲ ਟੱਪਦਾ ਮੈਂ ਤਾਂ ਦੇਖਦਾ ਨਹੀਂ ਕਿਤੇ ਡਾਕਟਰ ਨਾ ਹੋਵੇ, ਹਜੇ ਤੱਕ ਨਹੀਂ ਆਇਆ ਗਾ। ਮਣਾ ਪਈ ਜਾ ਬਿੰਦਕ, ਬੈਠਿਆ ਤਾਂ ਜਾਂਦਾ ਹੀ ਨਹੀਂਗਾ। ਬੁਖਾਰ ਜਿਹਨੇ ਨਾ ਜਿਵੇਂ ਬੰਦ ਲਾਤਾ ਦੇ ਝੂਠੀ ਪਾਈ ਪਈ ਹੈ।
ਕੀ ਹੋ ਗਿਆ ਬੇਬੇ?
ਕੁਛ ਨੀ, ਬੁਖਾਰ ਹੋਇਆ ਪਿਆ ਪੁੱਤ।
ਆ ਜਾ ਫਿਰ ਦਵਾਈ ਦਵਾ ਲੈਣਾ ਤੈਨੂੰ।
ਮੈਂ ਨਾ ਸੱਤੂ ਨੂੰ ਫੋਨ ਕਰਿਆ ਸੀਗਾ ਡਾਕਟਰ ਨੂੰ, ਹਜੇ ਤੱਕ ਨਹੀਂ ਆਇਆ ਲੈ।
ਅੱਛਾ। ਉਹ ਸੱਤੂ ਦਾ ਹੀ ਨਹੀਂ ਪਤਾ ਬੇਬੇ ਕਿ ਮਾਨਸਾ ਫਿਰਦਾ ਹੋਵੇ, ਉਹਦਾ ਆਇਆ ਕਹਿੰਦਾ ਕਹਿ ਕੇ ਪੰਜ ਮਿੰਟ ਅੱਧਾ ਘੰਟਾ ਨਹੀਂ ਆਉਂਦਾ ਹੈਗਾ। ਚੱਲ ਮੈਂ ਤੈਨੂੰ ਚੈਨੀ ਦਵਾ ਲੈਣਾ।
ਲੈ ਜਦੋਂ ਉਹਨੂੰ ਫੋਨ ਕਰਿਆ ਪੁੱਤ, ਫੇਰ ਕਿਤੇ ਉਹ ਆ ਜਾਏ ਉਧਰੋਂ।
ਫਿਰ ਤੂੰ ਕਹਿਦੀ ਵੀ ਦਵਾ ਲੈ ਦਵਾਈ ਦੀ, ਹੋਰ ਕੀ ਕਹੇਂਗੀ?
ਮੈਂ ਪੰਜ ਸੱਤ ਮਿੰਟ ਤਾਂ ਮੈਨੂੰ ਦੇਖਣ ਦੇ।
ਪੰਜ ਸੱਤ ਮਿੰਟ ਦਾ ਪੰਦਰਾਂ ਮਿੰਟ ਤਾਂ ਮੈਨੂੰ ਹੋ ਗਏ ਬੇਬੇ ਆਏ ਨੂੰ।
ਕੀ ਕਹਿ ਸਕਦੀ ਹਾਂ।
ਆ ਜਾ, ਮੈਂ ਦਵਾ ਲੈਣਾ ਦਵਾਈ ਤੈਨੂੰ।
ਚੱਲ ਆ ਸਕੂਟਰੀ ਜੀ ਕੱਢ ਬਾਹਰ।
ਹੋਰ। ਪੜਦਾ ਮੈਂ।
ਓਹੋ, ਤੇ ਸਿਰ ਵੀ ਫਟੀ ਜਾਂਦਾ ਜ਼ਹਿਰ ਉਹਦੇ ਨਾਲ ਤਾਂ ਉੱਠਣ ਨੂੰ ਵੀ ਜੀ ਨੀ ਕਰਦਾ ਅੱਜ, ਇੰਝ ਹੀ ਕਰਦਾ ਪਈ ਰਹਿ। ਬਾਹਰ ਕੱਢ ਲੈ ਗੇਟੋਂ।
ਆ ਜਾ ਬੇਬੇ। ਆ ਜਾ ਆ ਜਾ ਆ ਜਾ।
ਮੈਂ ਉਹਨੂੰ ਵੀਰਪਾਲ ਨੂੰ ਬੋਲ ਮਾਰ ਕੇ ਕਹਿ ਦਾਂ ਵੀ ਮੈਂ ਦਵਾਈ ਲੈਣ ਜਾਂਦੀ ਆ। ਵੀਰਪਾਲ ਪੁੱਤ, ਮੈਂ ਦਵਾਈ ਲੈਣ ਜਾਂਦੀ ਆ, ਨਿਗਾਹ ਰੱਖੀ ਘਰੇ।
ਕੋਈ ਗੱਲ ਨਹੀਂ ਮੰਮੀ, ਲੈ ਆਓ ਤੁਸੀਂ।
ਆ ਗੇਟ ਲਾਣੀ ਪੁੱਤ ਅੰਦਰੋਂ, ਜੇ ਕੋਈ ਆਇਆ ਤਾਂ ਕਹਿ ਹੈ ਨਹੀਂ ਘਰੇ।
ਠੀਕ ਆ ਮੰਮੀ, ਤੁਸੀਂ ਗੇਟ ਲਾ ਦਿਓ, ਫਿਰ ਪੱਤੀ ਲਾ ਜਾਓ।
ਠੀਕ ਆ ਪੁੱਤ। ਬਸ।
ਫਟਾਫਟ ਨਾ ਸਬਜ਼ੀ ਬਣਾ ਦਾਂ, ਉਦੋਂ ਨੂੰ ਮੰਮੀ ਹੁਣੀ ਦਵਾਈ ਲੈ ਕੇ ਆ ਜਾਣਗੇ। ਚਲ ਪਤਾ ਨਹੀਂ ਜ਼ਿਆਦਾ ਨਾ ਕਿਤੇ ਬੁਖਾਰ ਹੋ ਜੇ।
ਦੀਪ।
ਇਹ ਕੌਣ ਆ ਗਿਆ? ਹਾਂ ਬਈ, ਕੌਣ?
ਹਾਂ ਭਾਬੀ, ਦੀਪ ਹੈਗਾ?
ਨਾ, ਉਹ ਤਾਂ ਘਰੇ ਨਹੀਂ ਗਏ, ਮੰਮੀ ਨੂੰ ਦਵਾਈ ਦਵਾਉਣ ਗਏ ਆ। ਕਿਵੇਂ ਸੀ, ਕੋਈ ਕੰਮ ਸੀ ਬਈ?
ਹਾਂ ਬਸ ਉਹਦੇ ਵਿੱਚ ਆਇਆ ਸੀ, ਕੰਮ ਹੀ ਸੀ ਮਾੜਾ ਜਿਹਾ ਕੋਈ।
ਅੱਛਾ, ਤੇ ਚੱਲ ਕੋਈ ਨਾ, ਉਹ ਤਾਂ ਅੱਧੇ ਪੌਣੇ ਘੰਟੇ ਤੱਕ ਆਉਣਗੇ। ਕੀ ਕੰਮ ਸੀ ਮੈਨੂੰ ਦੱਸ ਦੇ।
ਚਲ ਉਹ ਤਾਂ ਹੁਣ ਉਹਨੂੰ ਹੀ ਦੱਸਣ ਵਾਲਾ ਕੰਮ ਸੀ, ਤੈਨੂੰ ਕੀ ਦੱਸਾਂ।
ਅੱਛਾ ਚੱਲ ਮੈਂ ਦੱਸ ਦੂੰਗੀ। ਕੀ ਨਾਮ ਆ ਬਾਈ ਤੇਰਾ?
ਗੱਗੂ।
ਗੱਗੂ? ਅੱਛਾ, ਤੂੰ ਉਹੀ ਗੱਗੂ ਹੈ ਹੈਂ?
ਕਿਹੜਾ?
ਜਿਹੜਾ ਜਿਹੜਾ ਤੇਰੇ ਬਾਈ ਨੂੰ ਨਾਲ ਸ਼ਰਾਬ ਪਿਆਉਣਾ ਉਹਨਾਂ ਰਲ ਕੇ ਹੈ?
ਨਾ, ਮੈਂ ਤਾਂ ਪੀਂਦਾ ਨਹੀਂ।
ਤੂੰ ਕਾਹਨੂੰ ਪੀਨਾ? ਤੇਰੇ ਕਾਫੀ ਚਰਚੇ ਸੁਣਿਆ, ਮੰਮੀ ਵੀ ਕਹਿੰਦੀ ਸੀ ਵੀ ਉਹ ਗੱਗੂ ਨੇ ਆਪਣਾ ਘਰ ਪੱਟਿਆਗਾ, ਉਹ ਸ਼ਰਾਬ ਸਰੂਬ ਪੀਂਦਾ, ਉਹ ਲੈ ਕੇ ਜਾਂਦਾ ਹੁੰਦਾ ਇਹਨਾਂ ਨੂੰ।
ਉਹੀ ਮਾਰੀ ਦਾ ਤਾਈ ਦਾ ਤਾਈ ਦਾ ਪਹਿਲੇ ਦਿਨੋਂ ਬੈਰ ਨਾ।
ਮੰਮੀ ਕਾਹਤੋਂ ਤੁਹਾਡੀ ਕੋਈ ਬੈਰ ਨਾ? ਮੰਮੀ ਦੀ ਕਿਹੜਾ ਕੋਈ ਦੁਸ਼ਮਣੀ ਆ ਤੁਹਾਡੇ ਨਾਲ? ਜੇ ਭਾਈ ਤੁਸੀਂ ਪਿਆਉਂਦੇ ਹੋਗੇ ਫੇਰ ਹੀ ਪਿਆ ਉਹ ਕਰਦੇ ਹੋਗੇ, ਪੀ ਕੇ ਆਉਂਦੇ ਆ ਉਹ ਘਰੇ।
ਅੱਛਾ।
ਹਾਂ।
ਨਾ।
ਚੱਲ ਕੋਈ ਨਾ, ਜੇ ਕੋਈ ਬਸ ਕੋਈ ਨਾ, ਮੈਂ ਆਪੇ ਕਹਿ ਦੂੰਗੀ ਆਪਦੇ ਹਿਸਾਬ ਨਾਲ।
ਚੱਲ ਤੂੰ ਕਹਿ ਦੀ ਬਾਈ। ਚੰਗਾ।
ਹਾਂ, ਫੋਨ ਤੇ ਹੀ ਪੁੱਛ ਲਈ ਕੀ ਕੰਮ ਆਗਾ ਜੇ ਤੈਨੂੰ।
ਨਾ, ਮੈਂ ਦੁਬਾਰੇ ਗੇੜਾ ਮਾਰ ਦੂੰ।
ਦੁਬਾਰਾ ਗੇਟ ਮਾਰਨ ਨੂੰ ਨਾਲੇ ਗੇਟ ਲਾ ਜਾ ਬਾਈ।
ਲੈ ਲੈ।
ਅੱਛਾ, ਇਹ ਗੱਗੂ ਆਗਾ, ਪਰ ਦੇਖਣ ਨੂੰ ਤਾਂ ਜਵਾਕ ਜਿਹਾ ਲੱਗਦਾ, ਪਰ ਅੱਜ ਕੱਲ੍ਹ ਜਵਾਕਾਂ ਦਾ ਕਿਹੜਾ ਪਤਾ ਲੱਗਦਾ, ਨਸ਼ੇੜੀ ਨੇ, ਨਸ਼ੇ ਕਰਦੇ ਆ, ਚਿੱਟਾ ਚੁੱਟਾ ਲਾਉਂਦੇ ਰਹਿੰਦੇ ਆ।
ਚੱਲ ਇਹ ਤਾਂ ਇੱਕ ਗੱਲੋਂ ਤਾਂ ਹੈਗਾ ਵੀ ਇਹ ਸ਼ਰਾਬ ਹੀ ਪੀਂਦੇ ਆ, ਕਿਸੇ ਹੋਰ ਨਸ਼ੇ ਤੇ ਨਹੀਂ ਲੱਗਿਆ, ਨਹੀਂ ਤਾਂ ਸਾਡਾ ਘਰ ਜੰਮੀ ਪੱਟਿਆ ਜਾਂਦਾ। ਹੁਣ ਮੈਂ ਇਹਨਾਂ ਨੂੰ ਦੱਸਾਂ ਆਇਆਂ ਨੂੰ ਕਿ ਨਾ ਦੱਸਾਂ ਵੀ ਗੱਗੂ ਆਇਆ ਸੀ? ਚੱਲ ਰਹਿਣ ਦੇ, ਦੱਸਦੀ ਨੀ, ਇਕੱਲੀ ਮੰਮੀ ਨੂੰ ਦੱਸੂਗੀ, ਮੰਮੀ ਗੱਗੂ ਆਇਆ ਸੀ। ਇਹਨਾਂ ਦਾ ਕੀ ਪਤਾ ਮੁੜ ਕੇ ਟਾਲ ਕੇ ਲੈ ਜਾਣ, ਹੱਥ ਨੂੰ ਸਰਾ ਕੇ ਇੱਥੇ ਸ਼ਰਾਬ ਪਿਆ ਕੇ ਡਕਾ ਕੇ ਘਰੇ ਭੇਜ ਦੇਣ। ਲੋਕ ਕਦੋਂ ਰਾਜੀ ਹੁੰਦੇ ਹੈਗੇ। ਚੱਲ ਫਟਾਫਟ ਸਬਜ਼ੀ ਬਣਾ ਲਾਂ, ਉਦੋਂ ਨੂੰ ਮੰਮੀ ਹੁਣੀ ਵੀ ਆ ਜਾਣਗੇ।
ਇੰਨਾ ਟਾਈਮ ਹੋ ਗਿਆ, ਪਤਾ ਨਹੀਂ ਕਿੱਧਰ ਗਿਆ, ਉਹ ਧੁੱਪੇ ਬੈਠਾ ਹੋਇਆ ਵੀ। ਇੱਕ ਤਾਂ ਪਤੰਦਰ ਜਮੀ ਮਿਲਣੋਂ ਹੀ ਰਹਿ ਗਿਆ, ਵਿਆਹ ਕਾਹਦਾ ਕਰਾ ਲਿਆ। ਸੱਚ ਕਹਿੰਦੇ ਨੇ ਵਿਆਹ ਤੋਂ ਬਾਅਦ ਤਾਂ ਬਦਲੀ ਜਾਂਦੇ ਨੇ। ਉਹ ਤਾਂ ਭਾਬੀ ਤਾਂ ਵਿਚਾਰੀ ਨਰਮ ਲੱਗੀ, ਤਾਈ ਦੀ ਉਂਗਲਾਂ ਤੇ ਚੜੀ ਹੋਈ ਆ, ਤਾਂ ਹੀ ਨਸ਼ੇੜੀ ਕਹਿੰਦੀ ਸੀ ਵੀ ਮੈਂ ਆਪ ਤਾਂ ਕੋਈ ਨਸ਼ਾ ਕਰਦਾ ਨੀ, ਕਿਸੇ ਨੂੰ ਮੈਂ ਕੀ ਕਰਾਉਂਗਾ। ਪਤਾ ਨਹੀਂ ਕਦੋਂ ਆਊਗਾ। ਉਹਨੂੰ ਤਾਂ ਬਚੀ ਪਈ ਥੋੜੀ ਘਣੀ, ਮਿਲੇ ਤਾਂ ਨਹੀਂ ਹੈਗੀ। ਇੱਕ ਠੰਡ ਜੀ ਵਧੀਆ, ਮੀਂਹ ਪੈ ਕੇ ਹਟਿਆ ਵਧੀਆ। ਹੁਣ ਜਾਵੇ ਫੇਰ ਹੀ ਆ। ਮੈਂ ਤਾਂ ਇੱਥੇ ਬੈਠਾ ਡੀਕਿਆ ਨਾ, ਬਾਹਰ ਚ ਬੈਠਾ ਅਗਲੇ ਦੇ ਆਉਣ ਦੇ, ਕਦੋਂ ਕਹੂਗਾ ਬੈਠਾ ਤੋਰੀਆਂ। ਮੈਂ ਕਿਹੜਾ ਜਾਣਾ ਨਹੀਂ, ਫੋਨ ਲਾ ਲਾਂਗੇ, ਫੋਨ ਕਿਹੜਾ ਕਿੱਥੇ ਗਿਆ।
ਚੱਲ ਭਾਂਡੇ ਵੀ ਮਾਂਜੇ ਗਏ, ਸਬਜ਼ੀ ਨੂੰ ਤੜਕਾ ਲਾ ਦੂੰਗੀ, ਉਦੋਂ ਨੂੰ ਮੰਮੀ ਹੁਣੀ ਆ ਜਾਣਗੇ।
ਮਾਂਜ ਲਏ ਭੈਣੇ ਭਾਂਡੇ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਭੈਣੇ?
ਵਧੀਆ, ਮਾਂਜੇ ਨੇ, ਬਹਿ ਜਾਓ ਮੰਜੇ ਤੇ ਬਹਿ ਜਾਓ।
ਅੱਛਾ, ਨਾ ਕੋਈ ਨੀ ਭੈਣੇ, ਮੈਂ ਤਾਂ ਖੜੀ ਜਾਂਦੀ ਹਾਂ ਦੋ ਮਿੰਟ। ਤੇ ਮੰਮੀ ਤੇਰੀ ਭੈਣੇ?
ਮੰਮੀ ਤਾਂ ਗਏ ਹੋਏ ਆ ਦਵਾਈ ਲੈਣ।
ਅੱਛਾ, ਤੇ ਕੰਮ ਫਿਰ ਤੂੰ ਹੀ ਕਰਦੀ ਆ ਹੈਂ?
ਹਾਂ। ਕੰਮ ਤਾਂ ਹਾਂਜੀ ਅਸੀਂ ਰਲ ਮਿਲ ਕੇ ਹੀ ਕਰ ਲੈਂਦੇ ਹਾਂ, ਮੈਂ ਤੇ ਮੰਮੀ।
ਹਜੇ ਤਾਂ ਚੱਲ ਤੇਰਾ ਨਵਾਂ ਨਵੇਲਾ ਵਿਆਹ ਹੋਇਆ, ਤੇਰੀ ਮਾਂ ਹੀ ਕਰ ਲਿਆ ਕਰੇ।
ਚਲ ਕੋਈ ਨਾ ਜੀ, ਕੰਮ ਕਰਨ ਵਾਸਤੇ ਹਨਾ ਵਿਆਹ ਹੈ ਆਪਾਂ ਨੂੰ, ਐਡੀ ਕਿਹੜੀ ਗੱਲ ਆ, ਕੰਮ ਤਾਂ ਕਰਨਾ ਹੀ ਆ।
ਹਾਂ, ਉਹ ਤਾਂ ਤੁਹਾਡੇ ਘਰਦਿਆਂ ਨੇ ਕੀ ਦੇਖਿਆ ਹਨਾ ਭੈਣੇ?
ਹੋਰ ਕਿਵੇਂ, ਕਿਉਂ, ਕੀ ਗੱਲ ਹੋ ਗਈ?
ਇੰਨੀ ਸੋ ਇੰਨੀ ਸੋਹਣੀ ਸੁਨੱਖੀ ਸੀ ਤੂੰ।
ਫਿਰ ਕੀ ਹੋ ਗਿਆ, ਇਹਨਾਂ ਦੇ ਵਿੱਚ ਕਿਹੜਾ ਕੋਈ ਕਮੀ ਆ ਜੀ, ਇਹ ਵੀ ਵਧੀਆ ਨੇਗੇ।
ਦੇਸਾਂ ਦੀ ਦਾਰੂ ਪੀਂਦਾ ਭੈਣੇ।
ਨਾ ਜੀ, ਹੁਣ ਤਾਂ ਨਹੀਂ ਪੀਂਦਾ ਹੈਗਾ, ਪਹਿਲਾਂ ਪੀਂਦੇ ਸੀਗੇ ਸ਼ਰਾਬ, ਹੁਣ ਤਾਂ ਛੱਡ ਰੱਖੀ ਆ ਇਹਨਾਂ ਨੇ ਸ਼ਰਾਬ।
ਹਜੇ ਸ਼ਰਾਬ ਛੱਡਤੀ ਹੈ ਵੀ ਕੀ ਇਹਨਾਂ ਕੋਲੇ, ਜਿਹੜੇ ਦੋ ਖੁੱਡ ਸੀ ਉਹ ਤਾਂ ਵੇਚਤੇ ਭੈਣੇ।
ਚਲ ਕੋਈ ਗੱਲ ਨਹੀਂ ਜੀ, ਉਹ ਤਾਂ ਜਿਹੜਾ ਕੁਝ ਪਹਿਲਾਂ ਹੋ ਗਿਆ ਨਾ, ਵਿਆਹ ਤੋਂ ਪਹਿਲਾਂ ਜਿਹੜੀਆਂ ਗਲਤੀਆਂ ਹੋ ਗਈਆਂ, ਠੀਕ ਆ, ਹੁਣ ਤਾਂ ਕਾਫੀ ਸੁਧਰ ਗਏ। ਬੇਜੀ ਪੀਣ ਲੱਗ ਗਏ ਸੀਗੇ, ਪਰ ਹੁਣ ਨਹੀਂ ਪੀਂਦੇ ਹੈਗੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਤੁਸੀਂ ਬਹਿ ਜਾਓ, ਮੈਂ ਤੁਹਾਡੇ ਵਾਸਤੇ ਚਾਹ ਬਣਾਵਾਂ।
ਨਾ ਨਾ, ਚਾਹ ਤਾਂ ਕੋਈ ਨੀ ਭੈਣੇ, ਬਸ ਮੈਂ ਤਾਂ ਜਾਣੀ ਆ, ਜੇ ਤੇਰੀ ਮੰਮੀ ਆ ਗਈ ਫਿਰ ਔਖੀ ਭਾਰੀ ਜਿਹੀ ਹੁੰਦੀ ਆ, ਨਹੀਂ ਤਾਂ ਮੈਂ ਤਾਂ ਆ ਜਾ ਕਰਾਂ ਤੇਰੇ ਕੋਲ ਦਸ ਮਿੰਟ ਗੱਲਾਂ ਕਰਨ ਵਾਸਤੇ।
ਕਿਉਂ ਔਖੇ ਭਾਰਨੀ ਹੈ, ਭਾਰੀ ਵਾਲੀ ਕਿਹੜੀ ਗੱਲ ਆ, ਤੁਸੀਂ ਆ ਜਾਇਆ ਕਰੋ, ਮਾਰ ਜਾਇਆ ਕਰੋ ਗੇੜਾ।
ਉਹ ਭੈਣੇ ਜਰਦੀ ਨੀ।
ਅੱਛਾ।
ਹੂੰ।
ਚੱਲ ਕੋਈ ਗੱਲ ਨਹੀਂ।
ਤੇ ਊਂ ਭੈਣੇ ਆਏਂ ਗਾਂਹ ਜਵਾਕਾਂ ਵਾਸਤੇ ਵੀ ਤਾਂ ਆਪਾਂ ਨੂੰ ਸੋਚਣਾ ਪੈਂਦਾ ਵੀ ਕੁਛ ਹੋਵੇ, ਦੋ ਖੁੱਡ ਹੋਣ ਕੋਲੇ ਹਨਾ। ਤੇਰਾ ਤਾਂ ਪਤਾ ਨੀ ਕਾਹਦੇ ਸਿਰ ਤੇ ਜੀ ਲੱਗਦਾ ਇੱਥੇ।
ਨਾ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਜ਼ਮੀਨ ਵੀ ਹੈਗੀ ਆ, ਮੰਮੀ ਦੱਸਦੇ ਹੁੰਦੇ ਆ, ਤੇ ਵਧੀਆ ਘਰ ਵਾਰ ਆ, ਕੋਠੀ ਪਾਈ ਵੀ ਆ। ਕੀ ਹੋਇਆ, ਫਰਸ਼ ਦੀ ਗੱਲ ਆ ਗਈ ਆ ਤਾਂ ਫਰਸ਼ ਤਾਂ ਅਸੀਂ ਰੁੱਕ ਕੇ ਲਵਾ ਲਾਂਗੇ।
ਜ਼ਮੀਨ ਜਮੂਨ ਤਾਂ ਕੁਛ ਨੀ ਭੈਣੇ, ਗਹਿਣੇ ਗੁਣੇ ਪਈ ਆ ਜਿਹੜੀ ਹੈਗੀ ਆ ਪਰ।
ਅੱਛਾ ਜੀ।
ਹਾਂ।
ਪਰ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਮੈਨੂੰ ਤਾਂ ਕਿਹਾ ਸੀਗਾ ਵੀ ਮੰਮੀ ਕਹਿੰਦੀ ਸੀ ਜ਼ਮੀਨ ਤਾਂ ਆਪਣੇ ਕੋਲ ਪੁੱਤ ਹੈਗੀ ਹੈਗੀ।
ਨਾ ਨਾ ਭੈਣੇ, ਮੇਰਾ ਤਾਂ ਨਾਂ ਨਾ ਲੈ ਦੀ ਕਿਤੇ, ਕਹਦੀ ਚੁਗਲੀ ਕਰ ਗਈ। ਮੈਂ ਤਾਂ ਜਾਣੀ ਆ, ਤੇਰੀ ਸੱਸ ਨਾ ਆ ਜੇ।
ਠੀਕ ਹੈ ਜੀ।
ਲੈ ਆਖੇ ਕੁੜੇ ਤੂੰ ਕੰਮ ਕਾਹਤੋਂ ਕਰਦੀ ਆ? ਮੈਂ ਕੰਮ ਕਰਨ ਵਾਸਤੇ ਹੀ ਵਿਆਹੇ ਆ। ਲੋਕ ਵੀ ਨਾ ਸਾਨੂੰ ਜਰਦੇ ਨਹੀਂ ਹੈਗੇ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ। ਸ਼ਰੀਕਾਂ ਨੇ ਵੀ ਨਾ ਸਾਰਾ ਸਾਡਾ ਘਰ ਪੱਟਣਾ ਲਿਆ ਹੋਇਆ ਗਾ। ਆਖੇ ਦੋ ਖੁੱਡ ਵੀ ਨਹੀਂ ਹੈਗੇ ਇਹਨਾਂ ਨੇ, ਇਹ ਤਾਂ ਸ਼ਰਾਬੀ ਆ। ਨਾ ਪੁੱਛਣ ਵਾਲਾ ਹੋਵੇ ਫਿਰ ਕੀ ਹੋ ਗਿਆ ਜੇ ਸ਼ਰਾਬ ਪੀਂਦੇ ਸੀ, ਹੁਣ ਸੁਧਰ ਵੀ ਗਏ ਹੈਗੇ, ਇਹੀ ਜਿਹੀ ਤਾਂ ਨਹੀਂ ਕੋਈ ਗੱਲ ਹੈਗੀ। ਮੈਂ ਵੀ ਦੇਖਿਆ ਹੀ ਆ, ਹੁਣ ਕਿੰਨਾ ਟਾਈਮ ਹੋ ਗਿਆ, ਹੁਣ ਬਿਲਕੁਲ ਵੀ ਨਹੀਂ ਪੀਂਦੇ ਹੈਗੇ। ਟਾਈਮ ਨਾਲ ਆਪਦਾ ਰੋਟੀ ਪਾਣੀ ਖਾ ਲੈਂਦੇ ਆ, ਵਿਹਲੇ ਹੋ ਜਾਂਦੇ ਆ। ਲੋਕ ਕਾਹਨੂੰ ਜਰਦੇ ਆ ਬਸ ਵੀ ਹਾਂ ਇਹ ਹੱਸਦੇ ਖੇਡਦੇ ਕਾਹਤੋਂ ਆ। ਚੱਲ ਮੰਮੀ ਨੂੰ ਆ ਜਾਂਦੇ, ਇਹਨਾਂ ਨੂੰ ਤਾਂ ਨਹੀਂ ਮੈਂ ਕੋਈ ਗੱਲ ਦੱਸਦੀ, ਮੰਮੀ ਕੋਲੇ ਸਾਰੀ ਗੱਲ ਕਰੂੰਗੀ ਵੀ ਐਂ ਕਰਕੇ ਪਤਾ ਨਹੀਂ ਕੌਣ ਸੀਗੇ, ਮੈਨੂੰ ਤਾਂ ਐਂ ਵੀ ਨਹੀਂ ਪਤਾ ਵੀ ਕੌਣ ਸੀਗੀ ਵੀ ਆਈ ਸੀਗੀ। ਚੱਲ ਮਣਾ ਕੰਮ ਕਰਾਂ, ਲੋਕਾਂ ਦਾ ਕੰਮ ਤਾਂ ਹੁੰਦਾ ਬੋਲਣਾ।
ਕਿੱਥੇ ਉਰੇ ਦੀ ਨਹੀਂ।
ਉਹ ਦਿਨਾਂ ਦਾ ਖੜਤਾ ਯਾਰ, ਰੌਲਾ ਕਾਹਨੂੰ ਪਾਈ ਲੈਣੀ ਇਧਰੋਂ ਤੇਰੀ ਭਰਜਾਈ ਆ ਜੇ, ਨਹੀਂ ਤਾਂ ਬੇਬੇ ਆ ਜੇ ਮੇਰੀ।
ਤੂੰ ਵੀ ਬਸ ਕਰਾ ਕੇ ਵਿਆਹ, ਨਾ ਤੂੰ ਪਾਰਟੀ ਨਾ ਕੁਛ ਹੋਰ ਆ।
ਓਏ ਪਾਰਟੀ ਵੀ ਦਿੰਨਾ, ਲੈ ਪਾਰ ਲੈ ਪਾਰਟੀ।
ਕੀ ਦਿਨਾ? ਦੇਖਾਂ ਕਿਵੇਂ ਮਾੜੇ ਖੜਕਾਈ ਇਹਨੂੰ।
ਲੈ।
ਆ ਠੀਕ ਹੈ।
ਮੈਂ ਕਿਹਾ ਓਕੇ ਜਾਵਾਂ, ਤੂੰ ਲਾ ਕੇ ਦੇਖ ਘੁੱਟ।
ਬਸ ਠੀਕ ਆ।
ਚੱਕ ਲਾ ਚੱਕ ਹੁਣ ਹੋ ਕੇ ਮੇਰੀ ਗੱਲ ਪਾ ਲਾ ਚਮੜੀ ਟੱਕਣ ਲਾ ਦੀ ਮੜਾ ਜਿਹਾ ਕੰਜਰ ਦਾ ਢਿੱਲੀ ਪਈ।
ਅੱਛਾ ਅੱਛਾ। ਉਹ ਲੈ ਟੱਕਣ ਨੂੰ ਕੀ ਹੋ ਗਿਆ?
ਲੈ ਪਾਣੀ ਪਾ, ਮਿੰਟ ਮਾਰ, ਬਾਹਲਾ ਪਾਣੀ ਨਾ ਬਸ।
ਲੈ,
ਘਰੇ ਕਈ ਗੇੜੇ ਮਾਰ ਗਿਆ ਫਿਰ ਹੈ ਓਏ।
ਤੂੰ ਤਾਂ ਦਿਖਾਈ ਤਾਂ ਦਿੰਦਾ ਨਹੀਂ।
ਉਹ ਮੈਂ ਮਾਂ ਨੂੰ ਦਵਾਈ ਦਵਾਉਣ ਵਗ ਗਿਆ ਸੀ ਯਾਰ।
ਕੀ ਗੋਲੀ ਵੱਜਿਆ ਤੂੰ? ਸਾਰਾ ਦਿਨ ਬਾਤ ਪਈ ਰਹਿੰਦੀ ਆ ਮੇਰੇ।
ਓਏ ਨਹੀਂ, ਬੁਖਾਰ ਹੋਇਆ ਪਿਆ ਸੀ ਯਾਰ ਵਿਚਾਰੀ ਨੂੰ, ਤੇ ਮਾਂ ਚੱਲ ਮੈਂ ਵੀ ਲਾਈ ਲੈਣਾ ਯਾਰ ਹਨਾ। ਉਹ ਆਇਆ ਮੈਂ ਕਿਹਾ ਉਹ ਆ ਜੀ ਯਾਰ, ਫਿਰ ਔਖਾ ਹੋ ਜਾਊਗਾ।
ਹੋਰ ਤਾਂ ਪਾਲਾ ਤੇ ਤਾਂ ਵੱਡੀ ਰੋਜ਼ ਆ।
ਉਹ ਮੈਂ ਨਾ ਨਾ ਨਾ, ਮੈਂ ਤਾਂ ਕਿੰਨਾ ਚਿਰ ਹੋ ਗਿਆ ਇਹੀ ਚੱਕ ਦੂੰ, ਮੈਂ ਤਾਂ ਛੱਡ ਰੱਖੀ ਸੀ।
ਹੋਰ ਫਿਰ?
ਵਧੀਆ। ਭਰਜਾਈ ਕੋਲੇ ਜਾਇਆ ਸੀ ਤੇਰੇ ਕੋਲੇ?
ਹਾਂ, ਪਰ ਇੱਕ ਤਾਂ ਸੋਹਣੀ ਆ ਵਿਚਾਰੀ।
ਸੋਹਣੀ ਆ।
ਹਾਂ, ਨਰਮ ਵੀ ਲੱਗਦੀ ਹੈ ਨਾ ਥੋੜਾ ਯਾਰ। ਮੈਨੂੰ ਲੱਗਦਾ ਤੇਰੀ ਮਾਂ ਦੀ ਚੱਕ ਚ ਆਉਂਦੀ ਆ।
ਨਾ ਨਾ।
ਆਉਂਦੀ ਆ, ਮੈਂ ਦੇਖੀ ਆ।
ਨਸ਼ੇ ਦੀ ਗੱਲ ਕਿਤੇ ਆ ਵੀ ਨਾ ਜਾਵੇ ਉਹ।
ਹੁਣ ਫਿਰ ਕਿ ਹੁਣ ਤੂੰ ਕਿਧਰੇ ਨਾ?
ਮੈਂ ਕਿੱਧਰ ਜਾਣਾ ਸੀ, ਮੈਂ ਕੱਖ ਪਾ ਕੇ।
ਇੱਕ ਕੁ ਹੋਰ ਲਾਵਾਂਗੇ ਕਾ ਕੋਈ ਆਉਂਦਾ ਤਾਂ ਨਹੀਂ ਅਜੇ?
ਹੈਂ? ਨਾ ਓਏ, ਆਉਣਾ ਧਾਰ ਚੋਂ ਆਉਣਾ ਤੇਰੀ ਭਰਜਾਈ ਨੇ।
ਕੋਈ ਆ ਜੂਗੀ, ਇੱਕ ਹੋਰ ਲਾ ਲਾ।
ਉਹ ਨਹੀਂ ਯਾਰ, ਤੂੰ ਹੀ ਗੱਲ ਕਰਦੇ ਆ, ਫੇਰ ਆ ਜਾਂਗੇ, ਕਿਹੜਾ ਦੇਖ ਕੇ ਜ਼ਰੂਰੀ ਆ।
ਚਾਲਾ ਚਲੀ ਫਿਰ।
ਹੋਰ।
ਚੱਲ ਇਹਨਾਂ ਨੂੰ ਕਹਿੰਦੀ ਆ ਵੀ ਮੇਰੇ ਨਾਲ ਧਾਰ ਚਵਾ ਦੇਣਗੇ, ਮੰਮੀ ਨੇ ਕਿਹਾ ਸੀਗਾ ਵੀ ਤੇਥੋਂ ਮਿਲਣੀ ਨਹੀਂ ਹੈਗੀ, ਬਗਲ 'ਚ ਤਾਂ ਦਿੰਦੇ ਨਹੀਂ ਹੈਗੇ। ਚੱਲ ਕੋਈ ਰਾਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੀ ਹੁਣੀ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਬਾਕੀ ਇੱਕ ਗੱਲ ਹੋਰ ਆ ਵੀਰ ਜੀ, ਤੁਸੀਂ ਨਾ ਵੀਡੀਓ ਸਾਡੀ ਦੇਖਦੇ ਹੋ, ਵਧੀਆ ਗੱਲ ਆ, ਤੁਹਾਡਾ ਧੰਨਵਾਦ ਆ, ਪਰ ਸਾਨੂੰ ਬੈਡ ਕਮੈਂਟ ਨਾ ਕਰਿਆ ਕਰੋ। ਸਾਡਾ ਕਰੈਕਟਰ ਹੁੰਦਾ, ਠੀਕ ਆ ਨਾ, ਵੀ ਜੇ ਤੁਸੀਂ ਕਮੈਂਟ ਕਰਦੇ ਆ ਵੀ ਫਿਰਦੂ ਵੀਡੀਓ, ਐਦਾਂ ਵੀਡੀਓ, ਪਰ ਉਹੋ ਜਿਹੇ ਕਮੈਂਟ ਨਾ ਕਰਿਆ ਕਰੋ ਜੀ। ਸਾਡੀ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ, ਹਨਾ, ਸਾਡੀ ਬਹੁਤ ਮਿਹਨਤ ਲੱਗਦੀ ਆ ਵੀਡੀਓ ਬਣਾਉਣ ਤੇ।
ਬਸ ਚੰਗਾ ਦਾ ਨਾਮ ਬੋਲ ਦੇ।
ਚਲੋ।
ਹਾਂਜੀ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡੇ ਸਿੱਧੂ ਪਰਿਵਾਰ ਪੀਵੀ ਇਕੱਤੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਸਾਡੀ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ।